ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕਿੱਤਾ ਭਾਊ ਉਹਨਾਂ ਦਾ ਤੇ ਵੱਡੀ ਗਿਣਤੀ ਦੇ ਵਿੱਚ ਮਾਲ ਆਪਾਂ ਤੁਹਾਨੂੰ ਦਿਖਾਉਂਦੇ ਰਹੇ ਆ ਇਸ ਘਰੋਂ। ਅੱਜ ਵੀ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਛੇ ਪਸ਼ੂ ਦਿਖਾਉਣੇ ਆ ਤੁਹਾਨੂੰ। ਮੱਝਾਂ ਝੋਟੀਆਂ ਛੇ ਆ ਤੇ ਛੇ ਦੇ ਛੇ ਪਸ਼ੂ ਸੂਏ ਆ। ਤੇ ਪੰਜ ਕੁ ਪਸ਼ੂਆਂ ਦੀ ਗੱਲ ਕਰੀਏ ਤਾਂ ਬੌਲੇ ਦੇ ਵਿੱਚ ਵਿੱਚ ਹੀ ਆ ਦੋਸਤੋ, ਕਿਉਂਕਿ ਇੱਕ ਹਫ਼ਤੇ ਦੇ ਅੰਦਰ ਵਾਰ ਹੀ ਸਮਾਂ ਹੈ, ਇੱਕ ਅੱਧੀ ਮੱਝ ਹਫ਼ਤੇ ਤੋਂ ਬਾਹਰ ਆ। ਬਾਕੀ ਪਸ਼ੂ ਸਾਰੇ ਸੂਏ ਸੂਏ ਆ, ਕੁਝ ਮਗਰ ਜਿਹੜੇ ਫੀਮੇਲ ਬੱਚੇ ਆ, ਕੁਝ ਮਗਰ ਜਿਹੜੇ ਮੇਲ ਕਾਫ ਆ। ਸੋ ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਭਾਊ ਅਨੋਖ ਸਿੰਘ ਹੋਣਾਂ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਤੇ ਬਾਕੀ ਮਾਲ ਵੀ ਤੁਹਾਨੂੰ ਦਿਖਾਵਾਂਗੇ ਪੂਰੀ ਤਸੱਲੀ ਦੇ ਨਾਲ। ਸੋ ਜਿਹੜਾ ਵੀ ਐਨੀਮਲ ਮੇਰੇ ਕਿਸੇ ਵੀ ਫਾਰਮਰ ਵੀਰ ਨੂੰ, ਭਰਾ ਨੂੰ, ਕਿਸੇ ਨੂੰ ਵੀ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ ਨਿਰਖ ਪਰਖਾ ਤਸੱਲੀ ਆ ਉਹ ਤੁਸੀਂ ਕਰਨੀ ਆ। ਇੱਕ ਟਾਈਮ ਚੋਕੇ ਚਾਹੇ ਦੋ ਟਾਈਮ ਚੋਕੇ, ਉਹ ਤੁਸੀਂ ਤਸੱਲੀ ਜ਼ਰੂਰ ਕਰ ਲਿਓ। ਅੱਜ ਤਰੀਕ ਦੋ ਅਗਸਤ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ ਸਾਢੇ ਕੁ ਦਸ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ। ਆਜੋ ਜੀ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਭਾਊ ਜੀ?
ਸਭ ਠੀਕ ਹੈ। ਮੇਰੇ ਭੈਣ ਭਰਾ ਸਾਰੇ ਵੇਖਣ ਵਾਲਿਆਂ ਨੂੰ ਦਿਲੋਂ ਧੰਨਵਾਦ, ਪਿਆਰ।
ਹੋਰ ਭਾਊ ਜੀ, ਸਿਹਤਾਂ ਦੱਸੋ ਪਹਿਲਾਂ।
ਹਾਂ, ਠੀਕ ਠਾਕ ਸਿਹਤ ਰਾਜ ਸਿਆਂ।
ਠੀਕ ਹੈ ਜੀ, ਐ ਰਾਜੀ ਬਿਲਕੁਲ।
ਹਾਂ, ਠੀਕ ਠਾਕ, ਮਹਾਰਾਜ ਕਿਰਪਾ ਕਰੇ।
ਗਰਲਾਲ, ਕੀ ਹਾਲ ਨੇ ਬਾਈ?
ਬਸ ਵਧੀਆ ਸੰਧੂ ਸਾਹਿਬ, ਤੁਸੀਂ ਦੱਸੋ?
ਕਿ ਮਾਰੀ ਜਾਂਦੇ ਛਾਲਾਂ?
ਬਸ ਚੱਲੀ ਜਾਂਦਾ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਾਊ ਜੀ, ਥੋੜਾ ਜਿਹਾ ਚਲੋ ਵਕਫਾ ਪੈ ਗਿਆ ਇੱਕ ਤੇ ਹਾਂਜੀ
ਹਾਂਜੀ, ਥੋੜਾ ਜਿਹਾ ਇਹਦੀ ਮੰਮੀ ਬਿਮਾਰ ਹੋਣ ਕਾਰਨ ਵਿਚਾਰੀ ਦਾ ਕੱਲ ਆਪਣਾ ਹੋ ਗਈ ਸੀ, ਉਹਦਾ ਕਾਰਨ ਦਾ ਕਰਕੇ ਫਿਰ ਉਹ ਪਹਿਲਾਂ ਹਸਪਤਾਲ ਰਹੇ ਮਹੀਨਾ ਵੀਹ ਦਿਨ।
ਹਾਂਜੀ ਵੀ ਅੰਤਮ ਅਰਦਾਸ। ਹਾਂਜੀ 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 ਬਿਲਕੁਲ ਜੀ। ਲਓ ਦੋਸਤੋ, ਇਹ ਵੀ ਬੜੀ ਦੁੱਖ ਵਾਲੀ ਗੱਲ ਆ, ਭਾਊ ਹੁਣਾਂ ਦੇ ਬਿਲਕੁਲ ਧਰਮ ਪਤਨੀ ਤੇ ਪਿਛਲੇ ਦਿਨੀ ਜਿਹੜੇ ਸਵਰਗ ਸੁਧਾਰ ਗਏ ਸਨ ਤੇ ਦੋ ਕੁ ਦਿਨ ਪਹਿਲਾਂ ਅੰਤਮ ਅਰਦਾਸ ਸੀ ਉਹਨਾਂ ਦੀ ਤੇ ਉਹਦੇ ਵਿੱਚ ਵੀ ਜਿਹੜਾ ਵਿਅਸਤ ਰਹੇ ਨੇ ਭਾਊ ਹੋਣੀ।
ਹਾਂਜੀ, ਉਹਦਾ ਕਰਕੇ ਲੇਟ ਹੋ ਗਏ। ਹਾਂਜੀ
ਠੀਕ ਹੈ ਜੀ। ਵੈਸੇ ਪਸ਼ੂ ਵਪਾਰ ਦਾ ਕੀਤਾ, ਚਲੋ ਇਹਦੇ ਨਾਲ ਦੀ ਨਾਲ ਦੋਸਤੋ ਚੱਲੀ ਜਾਂਦਾ, ਪਰ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਆਪਾਂ ਸਾਰੇ ਜਣੇ ਸ਼ਰੀਕ ਹੁੰਨੇ ਆ। ਠੀਕ ਹੈ ਜੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਜਿਹੜੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਤੇ ਬਾਕੀ ਭਾਊ ਜੀ, ਚਲੋ ਚੜ੍ਹਦੀ ਕਲਾ, ਜੋ ਭਾਣਾ ਰੱਬ ਦਾ ਜੋ ਮੰਨਣਾ ਪੈਂਦਾ ਜੀ।
ਹਾਂਜੀ, ਬਸ ਰੱਬ ਦੇ ਭਾਣਾ ਉਹਦੀ ਖੇਤੀ ਆ।
ਹਾਂਜੀ ਹਾਂਜੀ। ਤੇ ਅੱਛਾ ਭਾਊ ਜੀ, ਚਲੋ ਅੱਜ ਆਪਣੇ ਕੋਲ ਜਿਹੜੇ ਪਸ਼ੂ ਆਪਾਂ ਦਿਖਾਉਣੇ ਆ, ਇਹ ਟੋਟਲ ਮੈਨੂੰ ਲੱਗਦਾ ਵੀ ਛੇ ਕੁ ਪਸ਼ੂ ਹੈਗੇ ਆਪਣੇ ਕੋਲ ਅੱਜ
ਇਹ ਆਪਣੇ ਵੀਰ ਜੀ ਆਹ ਸੂਈ ਆ ਬਾਰਾਂ ਕੁ ਵਜੇ, ਆਹ ਸੂਈ ਆਪਣੇ ਕੱਲ ਸ਼ਾਮੀ ਤਕਾਲੀ ਸੂਈ ਆ, ਤੇ niliravi ਦੀ ਵੀ ਜਿਹੜੀ ਆ ਕੱਲ ਬਾਰਾਂ ਵਜੇ ਸੂਈ ਆ, ਤੇ ਉਹ ਜਿਹੜੀ ਪਰਲੀ ਆ ਇਹ ਆਪਣੀ ਪਰਸੋਂ ਦੀ ਸੂਈ ਆ।
ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਪਰਲੀ ਜਿਹੜੀ ਸਭ ਤੋਂ ਛੇਵੇਂ ਨੰਬਰ ਤੇ ਆ, ਉਹ ਵੀ ਰਾਤ ਬਾਰਾਂ ਵਜੇ ਦੀ ਸੂਈ ਆ।
ਹਾਂਜੀ, ਠੀਕ ਹੈ ਜੀ,
ਹਾਂਜੀ,
ਬਾਕੀ ਜੇਰ ਜੂਰ ਸਾਰੀਆਂ ਨੇ ਪ੍ਰੋਪਰ ਪਾਤੀ ਆ।
ਹਾਂ, ਬੋਲੇ ਚ ਆਈ ਸਾਰੀਆਂ ਜਾਣੀ।
ਠੀਕ ਹੈ ਜੀ। ਲਓ ਦੋਸਤੋ, ਮਾਲ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਹੇ ਹਾਂ, ਹਰ ਇੱਕ ਤਰ੍ਹਾਂ ਦੀ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦਾ ਮਾਲ ਤੁਹਾਨੂੰ ਮਿਲ ਜਾਂਦਾ। ਰੇਟ ਪੜਤਾ ਵੀ ਡਿਫਰੈਂਟ ਡਿਫਰੈਂਟ ਹੋਊਗਾ, ਕਿਸੇ ਦਾ ਵੱਧ ਵੀ ਹੋਊਗਾ ਚੰਗੇ ਪਸ਼ੂ ਦਾ, ਕਿਸੇ ਦਾ ਨਾਰਮਲ ਵਾਜਬ ਰੇਟ ਵੀ ਹੋਊਗਾ। ਸ਼ੁਰੂਆਤ ਇੱਕ ਪਹਿਲੇ ਨੰਬਰ ਤੋਂ ਬੜੀ ਖੂਬਸੂਰਤ ਇਸ ਮੱਝ ਤੋਂ ਕਰਾਂਗੇ ਦੋਸਤੋ। ਫੁੱਲ ਵੱਡੇ ਕੱਦ ਬੁੱਤ ਵਿੱਚ ਆ। ਸੋ ਮੱਝਾਂ ਆਪਾਂ ਤੁਹਾਨੂੰ ਦਿਖਾਉਂਦੇ ਰਹੀਦਾ, ਪਰ ਇਹੋ ਜਿਹੇ ਕੱਦ ਕਾਠ ਦੋਸਤੋ ਬੜੀਆਂ ਘੱਟ ਮੱਝਾਂ ਨੂੰ ਵੇਖੇ ਆ।
ਤੇ ਬਿਲਕੁਲ ਘੱਟ ਮੱਝਾਂ ਆਪਾਂ ਨੂੰ ਉੱਥੇ ਆਉਂਦੀਆਂ ਨੇ। ਤੇ ਭਾਊ ਜੀ ਇਹਦੀ ਡਿਟੇਲ ਕਰੀਏ ਵੀਰਾਂ ਨਾਲ ਸਾਂਝੀ ਵੀ।
ਇਹਦੀ ਡਿਟੇਲ ਇਸ ਤਰ੍ਹਾਂ ਵਾ, ਕੀ ਨਾ ਵਾ, ਇਹਦੀ ਵੀਹ ਬਾਈ ਕਿਲੋ ਦੀ ਆਪਾਂ ਨੂੰ ਗਰੰਟੀ ਦਿੱਤੀ ਤੇ ਆਪਣੇ ਕੋਲ ਇਹਦਾ ਸਟਾਰਟਿੰਗ ਬੋਰਾ ਮਤਲਬ ਤੇਰਾਂ ਚੌਦਾਂ ਕਿਲੋ ਦੇ ਵਿੱਚ ਆ ਰਾਜ ਸਿਆਂ ਇਸ ਵੇਲੇ, ਜਾਣੀ ਕਿ ਮਤਲਬ ਜਿਹੜਾ ਤੇ ਗਾਂ ਤੇ
ਅੱਛਾ ਜੀ, ਅੱਛਾ ਜੀ,
ਸਾਫ਼ ਨਹੀਂ ਕੀਤਾ ਜੇ, ਸਾਫ਼ ਨਹੀਂ ਕੀਤਾ।
ਸੇਵਾ ਦੀ ਗੱਲ ਹੈ, ਜਾਣੀ ਕਿ ਮੈਂ ਦੀ ਜ਼ਿੰਦਗੀ 'ਚ ਪਹਿਲਾ ਪਹੂ ਐਡਾ ਵੇਖਿਆ।
ਹਾਂਜੀ, ਆ ਆ
ਲਾ ਲਓ ਛੇ ਫੁੱਟ ਮੈਂ ਆ ਤੇ ਮੇਰੇ ਹਿਸਾਬ 'ਚ ਸਾਢੇ ਪੰਜ ਫੁੱਟ ਤੋਂ ਹੈ ਫੁੱਲ।
ਆ ਵੀ ਫੁੱਲ ਵੱਡੀ, ਮੈਨੂੰ ਲੱਗਦਾ ਵੀ ਬਹੁਤ ਘੱਟ ਮੱਝਾਂ ਐਡੇ ਕੱਦ ਕਾਠ ਵਾਲੀਆਂ।
ਮਤਲਬ ਮੈਂ ਮੈਂ ਆਪਦੀ ਜ਼ਿੰਦਗੀ 'ਚ ਐਡਾ ਪਹੂ ਨਹੀਂ ਵੇਖਿਆ ਰਾਜ ਸਿਆਂ। ਤੂੰ ਵੀ ਘਰ ਘਰ ਜਾਣਾ ਵਾ, ਜਾਣੀ ਕਿ ਬੈਗ ਹੀ ਟੈਂਪੂ 'ਚ ਲਾਈ ਆ ਤੇ ਬੈਗ ਹੀ ਮਤਲਬ ਆਂਦੇ ਹੁੰਦੇ ਆ ਤਾਰੀ ਆ।
ਸਹੀ ਆ ਜੀ। ਇਹ ਇਹ ਭਾਊ ਜੀ ਮੈਂ ਇੱਕ ਹੋਰ ਹਿਸਾਬ ਲਾਇਆ ਤੁਹਾਡਾ ਵੀ ਫੁਲਕਾਰੀ ਤੁਸੀਂ ਉਹਨਾਂ ਚੀਜ਼ਾਂ ਦੇ ਪਾਉਂਦੇ ਜੇ ਜਿਹੜਾ ਤੁਸੀਂ ਜ਼ਿੰਦਗੀ 'ਚ ਵੇਖਿਆ ਨਹੀਂ।
ਹਾਂਜੀ, ਜ਼ਿੰਦਗੀ 'ਚ ਵੇਖਿਆ ਨਹੀਂ ਪਰ ਪਹਿਲੀ ਉਹ ਅਜੇ ਤਾਈਂ ਵੇਲਾ ਮਤਲਬ ਆਂਦੇ ਹੁੰਦੇ ਆ ਵੀਹ ਕਿਲੋ ਇੱਕੀ ਕਿਲੋ ਦੀ ਚੱਲਣ ਡਈ ਆ, ਆਪਣੀ ਜੌਲੀ ਗਈ ਮੱਝ ਉਹ ਹੈ ਹਾਰੀ ਸਾਰੀ।
ਪਹਿਲਾਂ ਇੱਕ ਮੱਝ ਪਾਈ ਸੀ ਬੜੀ ਵੱਡੀ। ਹਾਂ ਹਾਂ, ਠੀਕ ਆ, ਠੀਕ ਆ,
ਤਾਂ ਹੁਣ ਆ ਜਿਹੜੀਆਂ ਫੁਲਕਾਰੀ ਆ, ਇਹਨਾਂ ਤੇ ਫੁਲਕਾਰੀ ਪਾਇਆ ਆਪਾਂ ਟੀਚਰਾਂ ਕਰਾਉਣੀਆਂ, ਇਹ ਹੁਣ ਕਹਿੰਦੇ ਹੁੰਦੇ ਇੱਕ ਮਤਲਬ ਲਹਿਦਾ ਹੀ ਸ਼ੈ ਆ।
ਠੀਕ ਆ ਜੀ।
ਹਾਂਜੀ,
ਅੱਛਾ ਤੇ ਭਾਊ ਜੀ ਅੱਜ ਇਹਨੂੰ ਦਿਨ ਦੱਸੇ ਤੁਸੀਂ ਦੋ ਤਿੰਨ,
ਇਹ ਆਪਣੀ ਸੂਈ ਆ ਆਪਣੇ ਪਰਸੋਂ ਸਵੇਰ ਦੀ।
ਪਰਸੋਂ ਸਵੇਰ ਦੀ ਸੂਆ ਕਿੰਨਾ ਮੰਨਦੇ ਇਹਨੂੰ ਫਿਰ?
ਹਾਂਜੀ, ਇਹ ਆਪਾਂ ਨੂੰ ਤੇ ਦੂਜੇ ਸੂਏ ਨਾ ਕਿਹਾ ਵਾ, ਹਾਂ ਮਤਲਬ ਕੋਈ ਆਪਦੀ ਸਮਝ ਲਾਵੇ, ਤੀਜੇ ਵੀ ਰਾਜ ਥਾਂ ਹੋ ਸਕਦੀ ਆ।
ਤੀਜਾ ਵੀ ਲਾ
ਲਓ ਜੀ, ਤੁਸੀਂ ਕੋਈ ਤੀਜੇ ਵੀ ਮੰਨ ਸਕਦਾ ਵੀਰ।
ਹਾਂਜੀ ਹਾਂਜੀ,
ਤੇ ਫੁੱਲ ਹੈਵੀ ਬਾਡੀ weight ਆ, ਫੁੱਲ ਵਜਨ ਲੋਡ ਆ। ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਨਾਲ ਦੀ ਨਾਲ ਦਿਖਾਉਣੇ ਆ ਵੀ ਹੈ ਕੀ ਸ਼ੈ ਆ।
ਮਤਲਬ
ਆਹ ਦੇਖਿਓ ਜਰਾ,
ਤੇਰਾਂ ਚੌਦਾਂ ਕਿਲੋ ਤੇ ਰਾਜ ਸਿਆਂ ਛਟਾੜੀਆਂ ਬੋਲੇ ਦੀ ਇਹਦੀ।
ਉਹ ਵੀ ਤੀਜੇ ਕੁ ਦਿਨ ਦੇ ਦੌਰਾਨ ਹੀ।
ਹਾਂ, ਤੀਜੇ ਦਿਨ ਤੀਜੇ ਦਿਨ ਤੇ ਕੋਈ ਨਹੀਂ, ਇੱਕ ਫੇਰਾ ਲਿਆ।
ਲਓ ਜੀ, ਸੋ ਤੀਜੇ ਕੁ ਦਿਨ ਦੇ ਦੌਰਾਨ ਦੋਸਤੋ ਕੋਈ ਤੇਰਾਂ ਚੌਦਾਂ ਲੀਟਰ ਬੌਲੇ ਤੋਂ ਸਟਾਰਟ ਆ। ਬਾਕੀ ਤੁਸੀਂ ਵਜਨ ਵਜੂਦ ਵੇਖੋ, ਮੱਝਾਂ ਦੋਸਤੋ ਆਪਾਂ ਬਹੁਤ ਵੇਖਦੇ ਆ, ਵਿਖਾਉਂਦੇ ਵੀ ਰਹੀਦਾ, ਪਰ ਗਰਲਾਲ ਆਪਣੇ ਨਾਲ ਤਾਂ ਗਿੱਠ ਉੱਚੀ ਆ ਇਹ।
ਮੇਰੇ ਨਾਲੋਂ ਤੇ ਉਤਰੇ ਹੀ ਉੱਚੀ ਆ ਤੇ ਸਹੀ ਗੱਲ ਆ।
ਸਹੀ ਆ, ਸਹੀ ਆ, ਲਿਆਓ ਜੀ।
ਬਾਕੀ ਸੀਲ ਸਾਊ ਬੜੀ, ਜਿੱਥੇ ਮਰਜ਼ੀ ਖਿਲਾਰ ਦਈਏ ਤੇ
ਹਾਂ ਲਓ ਦੋਸਤੋ, ਬਾਕੀ ਤੁਸੀਂ ਵੇਖੋ ਤੁਸੀਂ ਇੱਕ ਵਾਰੀ ਪੂਰਾ ਲਿਸ਼ਕਾਰਾ।
ਬਲੈਤਨ ਗਾਂ ਨੂੰ ਵੀ ਨਹੀਂ ਰਾਜ ਸਾਹਿਬ ਏਡਾ ਚੱਡਾ ਲੱਗਦਾ
ਸਹੀ ਆ ਜੀ। ਐਚ ਐਫ ਵਹਿੜਾ ਨੂੰ ਵੀ ਪਿੱਛੇ ਕੀਤਾ ਕਰਮ ਵਾਲੀ ਨੇ ਪੂਰਾ, ਜਿਹੜਾ ਦੋਸਤੋ ਥੱਬੇ ਦਾ ਥੱਬੇ ਲੇਵਾ।
ਆ। ਇੱਕ ਪਾਸੇ ਕੀ ਨਾ ਵਾ ਤਿੰਨ ਕੁ ਸਾਂਭ ਲਏ ਤੇ ਇੱਕ ਪਾਸੇ ਕੱਲੀ ਵਾਧੂ ਆ। ਆ
ਸਹੀ ਆ ਜੀ। ਅੱਛਾ ਭਾਊ ਜੀ, ਵੈਸੇ ਜਿੱਥੋਂ ਵੀ ਚਲੋ ਆਪਾਂ ਪਸ਼ੂ ਧੰਨ ਖਰੀਦਦੇ ਆ, ਪਿੱਛੋਂ ਘਰ ਵਾਲਿਆਂ ਤੋਂ ਪੁੱਛ ਲਈਦਾ, ਕੋਈ ਪਿਛਲੇ ਸੂਬੇ ਦਾ ਕੋਈ ਮਿਲਕ ਦੱਸਿਆ ਨਾ ਕਿੰਨਾ ਕੁ ਚਵਾਉਂਦੀ ਰਹੀ?
ਹਾਂਜੀ, ਇਹਦਾ ਵੀਹ ਇੱਕੀ ਕਿਲੋ ਦੀ ਸਟਾਰਟਿੰਗ ਆ, ਵੀਹ ਇੱਕੀ ਕਿਲੋ ਦਿੰਦੀ ਆ, ਵੀਹ ਇੱਕੀ ਕਿਲੋ ਆਰਾਮ ਨਾਲ ਦੀ ਗਰੰਟੀ ਦਿੱਤੀ ਉਹਨਾਂ ਦੇ।
ਵੀਹ ਇੱਕੀ ਕਿਲੋ।
ਤੇ ਵਾਕਿਆ ਜਿਹੜੇ ਹਿਸਾਬ ਨਾਲ ਇਹਦੀ ਸਟਾਰਟਿੰਗ ਕੀਤੀ, ਮੇਰੇ ਹਿਸਾਬ ਚ ਵੀਹ ਇੱਕੀ ਕਿਲੋ ਦੀ ਹੈ ਆ।
ਠੀਕ ਆ ਜੀ, ਹਾਂ
ਮਨਰਾਜ ਸਾਹਿਬ ਤੂੰ ਤੋਂ ਤੇਰਾਂ ਕਿਲੋ ਤੋਂ ਦੁੱਧ ਅੰਦਰ ਨੀਗਾ, ਬੋਲਾ ਬਾਹਰ ਆ ਇਹ ਵੇਲੇ।
ਸਹੀ ਹੈ ਜੀ,
ਨਹੀਂ ਤੇ ਕਈ ਆਂਦੇ ਬਾਰਾਂ ਤੇਰਾਂ ਕਿਲੋ, ਇਹ ਆਪਾਂ ਜਿਹੜਾ ਭੈਣ ਭਰਾ ਕੋਈ ਦੋ ਡੰਗ ਚੋ ਕੇ ਵੇਖੇ ਆਣ ਕੇ, ਠੀਕ ਨੀ ਗੱਲ?
ਬਿਲਕੁਲ ਬਿਲਕੁਲ ਬਿਲਕੁਲ
ਰਕਮ ਲਾਉਣੀ ਆ, ਜਦੋਂ ਏਡੀ ਰਕਮ ਲਾਈ ਦੀ ਆ ਉਦੋਂ ਲੱਤਾਂ ਭਾਰ ਨਹੀਂ ਚੱਲਦੀਆਂ ਰਾਜ ਸਿਆਂ।
ਬਿਲਕੁਲ ਜੀ, ਬਿਲਕੁਲ।
ਆਪਾਂ ਗੱਭਣ ਲਿਆਂਦੀ, ਇਹਦੇ ਮਗਰੇ ਤੇ ਕੱਟੀ ਰਾਜ ਸਿਆਂ।
ਲਓ ਵੀ ਦੋਸਤੋ, ਕੱਟੀ ਮਗਰ ਇਹਦੇ ਤੇ ਬੌਲੇ ਤੋਂ ਸਟਾਰਟਿੰਗ ਚੰਗੀ ਆ।
ਹਾਂ
ਵੈਸੇ ਆਪਾਂ ਹਰ ਵਾਰ ਕਹਿੰਦੇ ਵੀ ਸ਼ਾਇਦ ਕੋਈ ਪੰਜ ਸੱਤ ਅੱਠ ਕਿਲੋ ਬੌਲੇ ਵਾਲੀਆਂ ਮੱਝਾਂ ਕੋਈ ਪੰਦਰਾਂ ਲੀਟਰ ਤੋਂ ਪਲੱਸ ਚੱਲਦੀਆਂ।
ਹਾਂਜੀ,
ਬਾਕੀ ਵੇਖੋ ਤੁਸੀਂ
ਉੱਠ ਉੱਠ
ਕੱਟੀ ਪਾ ਦੋ
ਵੀ ਘੱਟੋ ਘੱਟ ਵੀ ਤੇਰਾਂ ਚੌਦਾਂ ਲੀਟਰ ਬੌਲਾ ਹੈ, ਉਹ ਵੀ ਤੀਜੇ ਦਿਨ ਦੀ ਸੂਈ ਥੱਲੇ।
ਉੱਠ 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 ਉੱਠ
ਤੇ ਬੱਚਾ ਵੀ ਤੁਸੀਂ ਵੇਖੋ ਪੂਰਾ ਜੰਮਿਆ ਪਲਿਆ, ਮਗਰ ਵੀ ਕੱਟੀ, ਗਿੱਲੇ ਨਾੜੂਆ ਬਿਲਕੁਲ ਬੱਚੇ ਨਾਲ।
ਐਡਾ ਫਲ ਕਈ ਜਣਾ ਛੇ ਮਹੀਨਿਆਂ ਦਾ ਨਹੀਂ ਹੁੰਦਾ ਤੇ ਇਹਦੇ ਮੱਝ ਆਉਂ ਥਣਾ ਚ ਇਹਦੇ ਵਿਰਲ ਬੜਾ।
ਹਾਂਜੀ, ਨਹੀਂ ਨਹੀਂ ਕੱਟੀ ਵੀ ਪੂਰੀ ਚੰਗੀ ਹੈ ਜੀ।
ਹਾਂਜੀ ਹਾਂਜੀ, ਆਵੇ ਨਾੜੂ ਗਿੱਲਾ ਵਾ, ਇਹ ਪਰਸੋਂ ਸਵੇਰ ਦੀ ਸੂਈ ਰਾਜ ਸਿਆਂ।
ਠੀਕ ਆ, ਹਾਂ ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਆਵੇ ਨਾੜੂ ਨਾਲ
ਠੀਕ ਆ। ਲਓ ਦੋਸਤੋ, ਇਹ ਮੱਝ ਆ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਪੂਰੀ ਵੱਡੀ ਆ, ਟੈਂਕ ਜਿੱਡੀ ਮੱਝ ਜਿਹੜੀ ਦਿਖਾ ਦਿੱਤੀ ਆ, ਤੇ ਤੇਰਾਂ ਚੌਦਾਂ ਲੀਟਰ ਬੌਲੇ ਤੋਂ ਸਟਾਰਟਿੰਗ ਆ, ਬਾਕੀ ਵੀਹ ਇੱਕੀ ਲੀਟਰ ਦੀ ਇਹ ਦੋਸਤੋ ਹੈਗੀ ਵੀਹ ਇੱਕੀ ਸਿਰੀ ਆ।
ਕਰੂਗੀ। ਸਾਈ ਬਹਿਣਾ ਕਰ ਲੈ ਕਰਕੇ ਦਵਾਂਗੇ।
ਯਾਨੀ ਕਿ ਗਾੜੀ ਸੇਵਾ ਜਿਹਦਾ ਆਪਣੇ ਕੋਲ ਰਾਜਸਥਾਨ ਰਹਿ ਗਈ ਤੇ ਫੇਰ ਆਪਾਂ ਕੋਈ ਇਹਦਾ ਮਤਲਬ ਵੀਹ ਇੱਕੀ ਕਿਲੋ ਚਵਾ ਕੇ ਦੇਵਾਂਗੇ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਫੇਰ ਪੋਲੀ ਬਹੁਤ ਆ।
ਹੂੰ, ਲਓ ਜੀ। ਠੀਕ ਹੈ। ਤਾਂ ਭਾਊ ਜੀ ਕੀ ਡਿਮਾਂਡ, ਕੀ ਮੁੱਲ ਰੱਖਿਆ ਇਹਦਾ?
ਮੁੱਲ ਤੇ ਰਾਜਸਥਾਨ ਭਾਵੇਂ ਇਹਦਾ ਮਤਲਬ ਤਿੰਨ ਮੰਗੀਏ, ਢਾਈ ਮੰਗੀਏ, ਵੇਖਦੀ ਵੀ ਇਹਦੀ ਯਾਨੀ ਕਿ ਕਮੀ ਨਹੀਂ ਗੀ ਦੇ।
ਹਾਂਜੀ,
ਤੇ ਇਹ ਆਪਾਂ ਮਤਲਬ ਇੱਕ ਨੱਬੇ ਦੇ ਲੈ, ਇੱਕ ਨੱਬੇ
ਇੱਕ ਨੱਬੇ। ਪੂਰਾ ਸੋਚ ਕੇ ਕੀਤਾ ਜੇ ਵੀ ਤੁਸੀਂ।
ਪੂਰਾ ਸੋਚ ਕੇ
ਪੂਰਾ ਸੋਚ ਕੇ
ਹਾਂ
ਰਾਜ ਸਿੰਘ। ਆਪਾਂ ਮਤਲਬ ਇਹ ਗੱਲ ਕਾਹਦੀ, ਪਹਿਲੀ ਗੱਲ ਤੇ ਇਹਨੂੰ ਵੀਹ ਕਿਲੋ ਚਵਾ ਕੇ ਦੇਵਾਂਗੇ।
ਹਾਂ ਹਾਂ
ਚਲੋ ਆਪਾਂ ਮਤਲਬ ਆਖਿਆ ਵੀਡੀਓ 'ਚ ਪਾ ਦੀ, ਕਿਸੇ ਭੈਣ ਭਰਾ ਨੂੰ ਕਈ ਸਮਝਦਾਰ ਹੁੰਦੇ ਆ ਤੇ ਆਪਦੀ ਸੇਵਾ ਨਾਲ ਆ, ਜੇ ਆਪਣੇ ਤੋਂ ਰਹਿ ਗਈ ਦਿਹਾੜੀ ਡੰਗ ਆਪਾਂ ਵੀਹ ਬਾਈ ਕਿਲੋ ਚਵਾ ਕੇ ਦੇਵਾਂਗੇ, ਫਿਰ ਮੁੱਲ ਹੋਰ ਕਰਾਂਗੇ।
ਹਾਂ, ਬਿਲਕੁਲ ਠੀਕ,
ਬਾਕੀ
ਅੱਜ ਇਹਦੇ ਥੱਲੇ ਤੇਰਾਂ ਚੌਦਾਂ ਦੇ ਵਿੱਚ ਆ ਦੁੱਧ।
ਬਿਲਕੁਲ।
ਬਾਕੀ ਸੰਧੂ ਸਾਹਿਬ, ਜੇ ਕਿ ਬਰੀਡਰ ਭਰਾ ਤੋਂ ਹੁੰਦੀ ਨਾ ਇਹ ਮੱਝ
ਹਾਂਜੀ ਹਾਂਜੀ।
ਹੂੰ,
ਤੇ ਢਾਈ ਤਿੰਨ ਲੱਖ ਦੀ ਦੇਣੀ ਉਹਨੇ।
ਇਹ ਜਾਣੀ
ਕੋਈ ਵੇਖੋ ਜੀ ਚੀਜ਼ ਦਾ ਮੁੱਲ ਆ।
ਪਿਓਰ ਮੋਹਰਾ ਜਾਏ,
ਜਾਣੀ ਕਿ ਕੋਈ ਮੱਝ ਨਾ ਸਮਝੇ, ਹਾਥੀ ਆ ਕਿਤਾਬ ਦਾ।
ਬਿਲਕੁਲ ਬਿਲਕੁਲ, ਹਾਥੀ ਹਾਥੀ ਹੈ ਜੀ।
ਹਾਂਜੀ, ਨਾ ਇੰਨੀ ਬੇਲ ਹੀ ਆਮ ਪਹੂਆਂ ਦੀ, ਮਲੇ ਤੇ ਲਹਿਦਾ ਹੀ ਸ਼ੈ ਆ ਕਦੇ।
ਲਓ ਜੀ, ਸੋ ਸਪੈਸ਼ਲ ਦੀ ਚੀਜ਼ ਆ ਦੋਸਤੋ,
ਹਾਂਜੀ ਹਾਂਜੀ, ਸਪੈਸ਼ਲ।
ਜੈਡ ਬਲੈਕ ਝੋਟੀ ਆ।
ਤੇ ਮੋਹਰਾ ਬਰੀਡ ਦੇ ਵਿੱਚ ਆ ਜਾਂਦੀ, ਮੋਹਰਾ ਦੇ ਵਿੱਚ ਹੀ ਆ, ਤੇ ਬਾਕੀ ਚੰਗੀ ਕਰਤੂਤ ਵਾਲੀ ਆ, ਚੰਗੇ ਗੁਣ ਵਾਲੀ ਆ।
ਹਾਂਜੀ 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 ਹਾਂਜੀ। ਇਹ ਤੇ ਰਾਜ ਸਾਹਿਬ ਸੂ ਕੇ ਪਹੂ ਦਿਹਾੜੀ ਪੱਠੇ ਪੁੱਠੇ ਨਹੀਂ ਚੁੱਕਦਾ, ਇਹ ਤੇ ਮਤਲਬ ਕੋਈ ਲਹਿਦਾ ਹੀ ਸ਼ੈ ਆ।
ਹਾਂ
ਤੇ
ਹਾਂ, ਆ ਲਓ ਜੀ।
ਤੇ ਪੋਲੀ ਵਾਲੀਆਂ ਗੱਲਾਂ ਗਾਂ ਰਾਜਸਿਆਂ ਤੇ।
ਹਾਂ
ਇਹਦਾ ਕੱਲ ਬੋਲਾ ਜਿਹੜਾ ਵਾ ਇਹ ਅਗਲੇ ਥਣਾਂ ਚੋਂ ਚਾਰ ਕਿਲੋ ਚ ਹੋਇਆ, ਅਗਲੇ ਥਣਾਂ ਚੋਂ ਚਾਰ ਕਿਲੋ।
ਹਾਂ, ਲੈ ਵੀ।
ਹਾਂ
ਲਓ ਦੋਸਤੋ, ਵਾਕਈ ਜਿਹੜੀ ਚੀਜ਼ ਆ, ਵੈਸੇ ਚੀਜ਼ ਦਾ ਹੀ ਮੁੱਲ ਮੰਗਿਆ ਜਾਂਦਾ।
ਹਾਂਜੀ, ਉਹ ਤੈਨੂੰ ਦੱਸੀ ਗੱਲ।
ਮੱਝਾਂ ਹੋਰ ਵੀ ਤੁਹਾਨੂੰ ਆਪਾਂ ਦਿਖਾਉਣੀਆਂ ਨੇ, ਪਰ ਮੈਂ ਪਹਿਲਾਂ ਹੀ ਜ਼ਿਕਰ ਕਰਤਾ ਸੀ ਵੀ ਜਿਹੋ ਜਿਹੀ ਕੁਆਲਿਟੀ ਉਹੋ ਜਿਹਾ ਮੁੱਲ।
ਇਹ ਤੇ ਕਿਸੇ ਬਰੀਡਰ ਬੰਦੇ ਕੋਲ ਹੋਵੇ ਤੇ ਭਾਵੇਂ ਪੰਜ ਛੇ ਲੱਖ ਦੀ ਵਿਕ ਸਕਦੀ, ਜਦੋਂ ਇਹਦਾ ਪੰਜੀ ਲੀਟਰ ਦੁੱਧ ਚਵਾ ਕੇ ਦਿੱਤਾ।
ਸਹੀ ਹੈ ਜੀ। ਲਓ ਦੋਸਤੋ, ਵਾਕਈ ਇੱਕ ਚੀਜ਼ ਤੁਹਾਨੂੰ ਦਿਖਾ ਦਿੱਤੀ ਹੈ, ਬਹੁਤ ਖੂਬਸੂਰਤ ਆਰਡਰ ਹਵਾਨੇ ਦੀ, ਤੇ ਐਚ ਐਫ ਵਹਿੜਾ ਵਰਗਾ ਹਵਾਨਾ ਚੱਡਾ।
ਹਾਂਜੀ,
ਇੱਕ ਨੱਬੇ, ਹੂੰ, ਇੱਕ ਪਚਾਸੀ।
ਤੇ ਜੋ ਖੁਸ਼ੀ ਨਾਲ ਛੋੜ ਛੱਪਾ ਕਰ ਦਾਂਗੇ। ਹੋਰ ਪੰਜ ਰਾਜਸਿਆਂ ਗਿਆ,
ਤੇਲ ਹੈ ਇੱਕ ਅੱਸੀ ਦੀ ਦੇ ਸੰਧੂ ਸਾਹਿਬ।
ਲੈ ਕਸਰਾ ਹੀ ਕੱਢਤੀਆਂ।
ਲੈ ਲਓ ਜੀ, ਇੱਕ ਅੱਸੀ ਦੀ ਹੈ।
ਪਰ ਜਿਹਨੇ ਭੈਣ ਭਰਾ ਨੇ ਆਣ ਕੇ ਇੱਥੇ ਪਹਿਲਾਂ ਦੋ ਡੰਗ ਚੋ ਕੇ ਵੇਖੇ, ਤਸੱਲੀਆਂ ਕਰੇ, ਕਿਉਂ ਰਾਜ ਸਿੰਘ ਅਸੀਂ ਪੈਸੇ ਲਾਏ ਅਗਲੇ ਵੀ ਲਾਉਣੇ ਆ, ਤੇ ਮਤਲਬ ਅਗਲਾ ਦੋ ਤਿੰਨ ਚਵਾਈਆਂ ਭਾਵੇਂ ਕਰੇ।
ਹਾਂ, ਠੀਕ ਆ ਜੀ, ਲਾਉਣੇ ਆ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਅੱਜ ਤੁਹਾਨੂੰ ਦਿਖਾਉਣੇ ਆ। ਇਹ ਵੀ ਸੂਈ ਸਵਾਈ, ਤੇ ਇਹਦਾ ਸੂਆ ਭਾਊ ਜੀ ਕਿੰਨਾ?
ਇਹਦਾ ਸਿੰਗ ਖੁੱਲਾ ਲੈ ਗਈ ਆ, ਇਹਦਾ ਹੱਦ ਦੂਜਾ ਨਹੀਂ ਤੇ ਰਾਜ ਸਿੰਘ ਤੀਜਾ ਹੋ ਸਕਦਾ ਵਾ। ਸਿੰਘ ਖੁੱਲਾ ਲੈ ਗਈ ਆ, ਪਿੱਠ ਪੁੜਾ ਤੇ ਮਤਲਬ ਇਹ ਆਪਣੀ ਸੂਈ ਆ ਰਾਤ ਬਾਰਾਂ ਇੱਕ ਵਜੇ, ਜੇਰ ਇਹਨੇ ਪਾਈ ਆ ਤੜਕੇ ਛੇ ਕੁ ਵਜੇ, ਤੇ ਆਪਾਂ ਮਤਲਬ ਕਿਲੋ ਖੰਡ ਇਹਨੂੰ ਜੇਰ ਦਾ ਕਰਕੇ ਪਿਆ ਦੋ ਕਿਲੋ ਤੇ ਕੱਟੀ ਰਜਾਈ ਤੇ ਐ ਭੋਲੀ
ਤੀਜਾ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਹਾਂਜੀ, ਮਗਰ ਕੱਟੀ ਆ ਗਈ ਇਹਦੇ,
ਮਗਰ ਕੱਟਾ ਮੇਰੇ ਹਿਸਾਬ ਨਾ ਕੱਟੀ ਆ।
ਕੱਟਾ। ਲਓ ਜੀ, ਮਗਰ ਕੱਟੀ ਆ, ਫੀਮੇਲ ਕਾਫ ਆ ਇਸ ਮੱਝ ਦੇ ਥੱਲੇ ਦੋਸਤੋ। ਸੂਈ ਆ, ਠੀਕ ਆ ਜੀ, ਰਾਤ ਹੀ ਸੂਈ ਆ।
ਇਹ ਰਾਤ ਸੂਈ ਆ, ਸਵੇਰੇ ਛੇ ਵਜੇ ਜੇਰ ਪਾਈ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਸਵੇਰ ਛੇ ਵਜੇ ਜੇਰ ਪਾਤੀ ਸੀ, ਠੀਕ ਆ। ਸੋ ਥਣ ਥੁਣਾ ਵੇਖੋ ਤੁਸੀਂ,
ਚਵਾਈ ਬੜੀ ਵਧੀਆ, ਸੁੰਦਰ ਚਵਾਈ ਕਾਨੂੰ ਗੱਲਾਂ ਤੇ ਮੋਗਾ ਹੀ ਆ ਚਵਾਈ ਤੇ।
ਠੀਕ ਹੈ। ਲੈ ਵੀ ਗਰਲਾਲ ਵੀਰੇ ਵੀ ਤੋਰ ਦਈਏ।
ਹਾਂਜੀ,
ਸੂਆ ਦੂਜਾ ਕੋਈ ਮੰਨ ਲਿਆ ਕਿ ਤੀਜਾ ਵੀ ਹੋ ਸਕਦੀ ਹੈ ਨਾ?
ਉਹ ਤੀਜਾ ਮੰਨ ਲੈ ਰਾਜ ਸਿਆਂ।
ਰਿੰਗ ਖੁੱਲਾ ਲੈ ਗਈ ਆ ਤੀਜਾ ਸੂਈ ਤੇਰੀ।
ਹਾਂ, ਤੀਜਾ ਵੀ ਮੰਨ ਲੈ। ਕੋਈ ਦੋਸਤੋ ਸੂਵੇ ਇੱਕ ਅੱਧੇ ਦਾ ਮੇਰਾ ਵੀਰ ਤੁਸੀਂ ਆਪ ਹੀ ਐਸਟੀਮੇਟ ਲਾ ਲਿਆ ਕਰੋ ਵੀ ਇੱਕ ਅੱਧਾ ਸੂਆ ਕਈ ਵਾਰ ਦੱਸਣ ਮੁਤਾਬਕ ਕੋਈ ਵੀਰ।
ਹਾਂਜੀ ਹਾਂ, ਅੱਗਾ ਪਿੱਛਾ ਇੰਦਾ ਵਾ, ਕੋਈ ਆਪਣੀ ਘਰ ਦੀ ਨਹੀਂ ਐਵੇਂ ਆਖੀਏ, ਆਪਾਂ ਤੇ ਜੋ ਦੱਸਿਆ ਉਹ ਆ, ਤੇ ਪਰ ਦੂਜੇ ਨੂੰ ਤੀਜੇ ਉਹ ਆਖਦੀ ਸੰਧੂ ਸਾਹਿਬ।
ਹਾਂ ਤੇ ਭਾਊ ਜੀ ਰਾਤ ਲਿਆ ਲਿਓ ਕੇ ਬੱਚੇ ਨੂੰ ਥੋੜਾ ਜਿਹਾ ਚੋਇਆ ਚਾ।
ਹਾਂ, ਬੱਚੇ ਦੋ ਜੇਰ ਦਾ ਆਪਾਂ ਮੈਂ ਛੇਤੀ ਪਾ ਦੂੰ, ਪਾਈ ਵੀ ਉਸ ਵੇਲੇ ਬੋਲਾ ਦੋ ਢਾਈ ਕਿਲੋ ਦੋ ਕਿਲੋ ਚੋਇਆ ਵਾ ਤੇ ਕੱਟੀ ਰਜਾਈ ਆ।
ਠੀਕ ਆ ਜੀ। ਹਾਂ ਗਰਲਾਲ ਤੋਰੋ ਵੀਰ।
ਅੱਖਾਂ ਅੱਖਾਂ ਬੜੀਆਂ ਸੋਹਣੀਆਂ
ਅੱਖਾਂ ਤਾਂ ਬਿੱਲੀਆਂ ਆ ਗਈਆਂ ਹਨਾ, ਬਿੱਲੀ ਮਣਕੀ ਅੱਖ ਆ ਗਈ ਆ।
ਆਹ ਅੱਖਾਂ ਤੇ ਕਿਤੇ ਜਾਂਦੇ ਤੇ ਆ
ਲਓ ਵੀ ਭਰਾਵੋ, ਠੀਕ ਆ ਜੀ। ਸੋ ਮਗਰ ਵੀ ਕੱਟੀ ਆ ਤੇ ਜੇਰ ਜੂਰ ਤੜਕੇ ਪਾਤੀ ਸੀ ਫਿਰ।
ਮਗਰ ਕੱਟੀ ਆ, ਜੇਰ ਪਾਤੀ ਨੇ ਛੇ ਵਜੇ ਦੇ ਅੰਦਰ ਬਾਹਰ ਪਾ।
ਅੱਛਾ ਜੀ, ਠੀਕ ਆ। ਲਓ ਦੋਸਤੋ, ਬਾਕੀ ਚੋਣ ਚਾਣ ਤੁਸੀਂ ਆ ਵੇਖੋ, ਥਣ ਥੁਣ ਬਹੁਤ।
ਹੁਣ ਆਪਣੀ ਨਗ ਜਿਆਦੇ ਉਸ ਤਰ੍ਹਾਂ ਦੇ ਰਾਜ ਸਾਹਿਬ ਪਚਵਾ ਕੇ ਧਾਰਾ ਮਾਰ ਕੇ ਹੁਣ ਨਗ ਜਿਆਦੇ ਟਾਈਮ ਲੱਗ ਜਾਣਾ, ਨਹੀਂ ਤਾਂ ਪਚਵਾ ਚਵਾ ਕੇ ਵਿਖਾਉਂਦੇ ਨਹੀਂ।
ਹਾਂਜੀ ਬਿਲਕੁਲ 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 ਬਿਲਕੁਲ।
ਥਣ ਬਹੁਤ ਮਲ ਵਧੀਆ ਲੱਗਾ।
ਤੇ ਨਾੜੀ ਵੀ ਜਿਹੜੀ ਦੋਸਤੋ ਦੋਵਾਂ ਪਾਸੇ ਮਿਲਕ ਨਾੜੀ ਵੀ ਕਾਫੀ ਮੋਟੀ ਆ ਤੇ ਥਣ ਥੁਣ ਦੀ ਬੜੀ ਵੇਖੋ ਤੁਸੀਂ ਕਮਾਲ ਕਰਮਾਂ ਵਾਲੀ।
ਹਾਂ,
ਇੱਕ ਵਾਰੀ ਫਿਰ ਵੇਖੋ ਮੋਟਾ ਥਣ ਗੁੱਲ ਆ ਵੇਖੋ।
ਮੱਝਾਂ ਸਾਰੀਆਂ ਦੀ ਭਾਈ ਥਣ ਭਾਂਡੇ ਦੀ ਆਪਣੀ ਗਾਰੰਟੀ ਆ। ਇਹ ਧਾਰ ਦਾ ਫਰਕ ਲਾਓ, ਮੱਝਾਂ
ਠੀਕ ਆ ਜੀ,
ਕੋਈ ਪਿੱਛੇ ਪੱਛਾ ਕੋਈ ਦੋ ਦਿਨ ਮਾਰ ਜਾਏ, ਮਤਲਬ ਕੋਈ ਆਪਣੇ ਘਰੇ ਸੂਈਆਂ ਸਵਾਈਆਂ
ਸਾਰੀਆਂ ਪੋਲੀਆਂ ਆ।
ਸਹੀ ਆ।
ਹਾਰੀਆਂ ਦੇ।
ਕੋਈ ਬੀਬੀ ਚੋਵੇ, ਬੰਦਾ ਚੋਵੇ, ਕੋਈ ਚੱਕਰ ਨਹੀਂ।
ਤੇ ਭਾਊ ਜੀ ਠੀਕ ਆ ਕਰਲਾਲ। ਅੱਛਾ ਭਾਊ ਜੀ ਦੇ ਦਾਂਗੇ ਕਿੰਨੇ ਦੀ ਆਪਾਂ ਫਿਰ?
ਇਹ ਆਪਾਂ ਰਾਜ ਸਿਆਂ ਭਾਵੇਂ ਲੱਖ ਮੰਗੀਏ, ਨੱਬੇ ਮੰਗੀਏ, ਇਹ ਹਾਂ ਨਾ ਆਪਾਂ ਨਾ ਮਤਲਬ ਪੰਜਾਸੀ ਹਜ਼ਾਰ ਦੀ, ਹਾਂ ਨਾ ਰਾਜ ਸਿਆਂ ਅੱਸੀ ਹਜ਼ਾਰ ਦੀ, ਸਾਰੇ ਪਾਲੇ ਕੱਢਤੇ ਤੇ
ਪਚਾਸੀ ਦੀ। ਹਾਂ
ਛੋੜ ਛੱਪਾ ਹੋਊ ਚੋ ਬਸ
ਆ ਅੱਸੀ ਚ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਅੱਸੀ ਚੋਂ। ਲਓ ਵੀ ਦੋਸਤੋ ਮੇਨ ਗੱਲ ਬਖਾਲਾ ਬਖੂਲਾ ਬੜਾ ਪੱਧਰ ਆ ਇੱਕ ਸਾਰ ਤੇ ਪਤਲਾ ਪਿੰਡਾ ਤੇ ਬਾਕੀ ਮੱਝ ਦੇ ਮਗਰ ਵੀ ਕੱਟੀ।
ਹਾਂਜੀ ਹਾਂਜੀ ਆ ਰਾਜ ਸਿਆਂ ਅੱਸੀ ਤੋਂ ਵੀ ਹਜ਼ਾਰ ਹੋਰ ਗਿਆ।
ਲੈ ਆਪਣੇ ਆਪ ਹੀ ਭਾਊ ਜੀ ਤੁਸੀਂ ਆਪਦੀ ਸਮਝ ਵੇਖ ਕੇ ਐਂ ਕਰਦਿਆ ਕਰਨਾ ਮਾਲ।
ਕੀ ਚੱਕਰ ਹੈ, ਆਪਾਂ ਮਾਲ ਵੇਚਣਾ ਰਾਜ ਸਿਆਂ, ਆਪਾਂ ਪਿੱਛੇ ਹੋਰ ਵੀ ਦੋ ਚਾਰ ਫੜੀਆਂ ਭੈਣ ਭਰਾ ਆਂਦੇ ਹੁੰਦੇ ਆ ਆਪਾਂ।
ਨਹੀਂ ਨਹੀਂ ਬਿਲਕੁਲ ਤੁਰੀਆਂ ਤੇ ਕਾ ਕਰਮਾਂ ਵਾਲੀਆਂ ਜਾਂਦੀਆਂ ਰਹਿਣ ਅਗਲੇ ਨਵੇਂ ਭੈਣ ਭਰਾਵਾਂ ਦੇ ਘਰੇ।
ਹਾਂਜੀ ਹਾਂ ਹਾਂ ਹਾਂ, ਬਾਕੀ ਐ ਕਿਸੇ ਥਾਂ ਥੂਣ ਚ ਕੋਈ ਵਾਧਾ ਘਾਟਾ ਹੋਵੇ ਤੇ ਆਪਣੇ ਤੋਂ ਆਪਣੀ ਗਰੰਟੀ ਹੈ, ਜਿਹਨੇ ਉਤਰਾ ਮੰਗਾਉਣੀ ਆ। ਤੇ ਪਹਿਲੀ ਗੱਲ ਤੇ ਰਾਜ ਸਾਹਿਬ ਚੋਗੇ ਖੜੇ, ਕੋਈ ਉਤਰਾ ਖੜਦਾ, ਆਪਣੀ ਗਰੰਟੀ ਹੈ ਗੱਲ ਦੀ।
ਹਾਂ
ਹਾਂਜੀ,
ਠੀਕ ਆ ਭਾਊ ਜੀ, ਠੀਕ ਆ ਜੀ, ਠੀਕ ਆ। ਲਓ ਦੋਸਤੋ ਇੱਕ ਸੈਕਿੰਡ ਨੰਬਰ ਤੇ ਦੋਸਤੋ ਵੈਸੇ ਬੱਚਿਆਂ ਦੇ ਆਪਾਂ ਨਾ ਲਾਸਟ ਦੇ ਵਿੱਚ ਕੈਮਰਾ ਮਾਰ ਕੇ ਤੁਹਾਨੂੰ ਕੱਲੇ ਕੱਲੇ ਬੱਚੇ ਦਿਖਾਵਾਂਗੇ ਤੁਹਾਨੂੰ, ਠੀਕ ਆ।
ਸਾਰੇ ਦਿਖਾਵਾਂਗੇ।
ਇਸ ਤੋਂ ਬਾਅਦ ਇੱਕ ਭਾਊ ਜੀ ਆਪਣੇ ਕੋਲ ਆ ਗਈ।
ਹਾਂਜੀ, ਇਹ ਆਪਣੀ ਪਹਿਲੇ ਸੂਏ ਸੂਈ ਰਾਜ ਸਿਆਂ, ਇਹ ਆਪਣੀ ਸੂਈ ਆ, ਇਹ ਵੀ ਕੱਲ ਐ ਕਿਸੇ ਨੇ ਆਖਣਾ ਭਾਊ ਕੱਲ ਕੱਲ ਹੀ ਆਖੀ ਜਾਂਦਾ, ਇਹਨਾਂ ਨੇ ਏਗਾ ਕੀਤਾ ਇੱਕ ਸੂਈ ਤੇ ਦੂਜੀ ਵੇਖ ਕੇ ਬਸ ਤੁਰੀ ਆਈ ਆ।
ਅੱਛਾ ਆ ਐ ਬਸ ਹਾਂ
ਸੱਚ ਗੱਲ ਤੇ ਹਾਂ
ਇਹ ਮੱਝਾਂ ਨਾ ਇਕੱਠੀਆਂ ਫੜੀਆਂ ਸੀ ਆਪਾਂ ਤੇ ਤੁਹਾਨੂੰ ਦੱਸਿਆ ਜੋ ਵੀ ਆਪਣਾ ਹੋਇਆ ਵਾ, ਤੇ
ਕਿ ਸੂਈਆਂ ਇਕੱਠੀਆਂ ਵਾ।
ਇਕੱਠੀਆਂ ਸੂਪੀਆਂ ਕੋਈ ਨਹੀਂ।
ਤਦ ਕਰਕੇ ਵੀਡੀਓ ਲੇਟ ਪਾਈ ਤੇ ਫਿਰ
ਉਹ ਬੱਚਿਆਂ ਤੋਂ ਵੈਸੇ ਚਲੋ ਨਾੜੂ ਬੱਚਿਆਂ ਦੇ ਨਾਲ ਸਾਰਿਆਂ ਦੇ
ਆ ਨਾਲ
ਇਹ ਆਪਣੀ ਕੱਲ ਸ਼ਾਮੀ ਸੂਈ ਏ, ਕੱਲ ਸ਼ਾਮੀ ਸੂਈ ਆ।
ਬਿਲਕੁਲ ਨਵੇਂ ਬੱਚੇ ਆ। ਕੱਲ ਸ਼ਾਮੀ ਸੂਈ ਆ, ਸੂਆ ਪਹਿਲਣ ਕੱਟੀ ਸੂਈ ਹੈ ਝੋਟੀ ਏ ਤੇ ਮਗਰ ਵੀ ਤੇ ਕੱਟਾ ਕੱਟੀ ਆ ਗਈ
ਹਾਂਜੀ ਹਾਂਜੀ, ਮਗਰ ਕੱਟਾ
ਕੱਟਾ ਕੱਟਾ
ਮਗਰ ਕੱਟਾ। ਲਓ ਦੋਸਤੋ ਹੁਣ ਬੌਲੇ ਤੇ ਚੱਲ ਰਹੀ ਹੈ ਫਿਲਹਾਲ, ਕੋਈ ਮੇਰਾ ਵੀਰ ਭਰਾ ਕੇ ਵੇਖੇ, ਠੀਕ ਆ ਜੀ।
ਐ ਰੂਹਾਂ ਤੇ
ਪੋਲੀ ਪਾਲੀ ਬਹੁਤ ਜ਼ਿਆਦੀ ਆ।
ਤੇ ਬਹੁਤ ਸੋਹਣੀ ਆ ਵੇਖੋ ਤੁਸੀਂ, ਨਵੀਂ ਦੀ ਨਵੀਂ ਆ।
ਹਾਂਜੀ ਹਾਂਜੀ,
ਬਹੁਤੇ ਵੀਰ ਫੈਸਲਾ ਕਰਦੇ ਵੀ ਪਹਿਲਾਂ ਦੂਜੇ ਸੂਬੇ ਝੋਟੀਆਂ ਖਰੀਦੀਏ ਤੇ ਪਹਿਲਾਂ ਨਾ ਇਹ ਦੋਸਤੋ ਪਹਿਲਾ ਸੂਆ ਝੋਟੀ ਸੂਈ ਆ। ਸੂ ਤੇ ਨਿਸ਼ਾਨ ਚਾਰੇ ਖੁਰ ਤੋਂ ਪਏ ਆ, ਪੂਛ ਉੱਪਰ ਤੱਕ ਵਾਈਟ, ਹਾਈਟ ਮੀਡੀਅਮ ਦੇ ਵਿੱਚ ਆ, ਮਗਰ ਇਹਦੇ ਕੱਟੀ ਫੀਮੇਲ ਕਾਫ ਆਹ ਦੇਖੋ, ਠੀਕ ਆ ਜੀ। ਆਹ ਫੇਸ ਕੁਆਲਿਟੀ ਤੋਂ ਆ, ਠੀਕ ਆ ਜੀ। ਸਿੰਘ ਥੋੜਾ ਜਿਹਾ ਬੈਕ ਸਾਈਡ ਨੂੰ ਜਾ ਕੇ ਗੁਲਾਈ ਦੇ ਵਿੱਚ ਆ ਤੇ
ਬਹੁਤ ਠੰਡੀ ਮਿੱਠੀ ਆ ਤੇ
ਪੋਲੀ ਤੇ ਰਾਜ ਸਾਹਿਬ ਜਿਸ ਤਰ੍ਹਾਂ ਮਤਲਬ ਨਾ ਆਪਣੇ ਆਪ ਹੀ ਧਾਰਾਂ ਵਗਣ ਵਾਲੀ ਗੱਲ ਇੰਨੀ ਪੋਲੀ ਆ।
ਅੱਛਾ ਜੀ,
ਹਾਂਜੀ।
ਠੀਕ ਹੈ ਜੀ। ਤੇ ਅੱਛਾ ਭਾਊ ਜੀ, ਇਹਦੀ ਡਿਮਾਂਡ ਕੀ ਮੁੱਲ ਕਰਦੇ ਪਏ ਆ?
ਇਹਦਾ ਲੱਖ ਨਹੀਂ, ਨੱਬੇ ਨਹੀਂ, ਪਚਾਸੀ ਨਹੀਂ, ਇਹਦਾ ਗੱਲ ਕਾਦੀ ਆਪਾਂ ਮਤਲਬ ਅੱਸੀ ਤੋਂ ਵੀ ਦੋ ਡਾ ਦੇਣੇ ਆ, ਅਠੱਤਰ ਹਜ਼ਾਰ ਦੀ।
ਹਾਂ, ਅਠੱਤਰ ਦੀ। ਹੋਰ ਦੇ ਦਈਏ ਥੋੜ੍ਹ ਛੋਟ,
ਹੋਰ ਹਜ਼ਾਰ ਕਰ ਦਿੰਨੇ ਆ, ਹੋਰ ਹਜ਼ਾਰ ਡਾ ਦਿੰਨੇ।
ਬਸ ਤੁਰੇ ਜਾਈਏ।
ਇਹ ਗੱਲ ਕਾਦੀ ਆਪਾਂ ਦੇ ਲੈ ਛਿਹੱਤਰ ਹਜ਼ਾਰ ਦੀ ਦੇ ਦਾਂਗੇ, ਛਿਹੱਤਰ ਦੀ ਦੇ ਦਾਂਗੇ।
ਛਿਹੱਤਰ ਦੀ। ਲਓ ਵੀ ਛਿਹੱਤਰ ਹਜ਼ਾਰ ਦੀ ਦੋਸਤੋ।
ਦੋ ਸੌ ਰੁਪਿਆ ਛੋੜ ਜੇ ਉਹ ਚੋਂ।
ਆਹ
ਲਓ ਵੀ ਹੁਣ ਪਿੱਛੇ ਜਿਹੜੀ ਕਸਰ ਰਹਿ ਗਈ ਦੋ ਸੌ ਹੈ।
ਕੋਈ ਗੱਲ ਨਹੀਂ ਰਾਜ ਸਾਹਿਬ, ਦੋ ਸੌ ਨਹੀਂ ਪੰਜ ਸੌ ਕਰ ਦਾਂਗੇ, ਪਰ ਖਹਿੜਾ ਨਾ ਕਰੇ, ਫੋਨ ਉਹੀ ਲਾਵੇ ਭੈਣ ਭਰਾ, ਹੱਥ ਨਾ ਪੰਨੇ ਕੋਈ।
ਲੈ ਹਾਂ
ਆਪਾਂ ਰਾਜ ਸਾਹਿਬ ਕੋਈ ਹਜ਼ਾਰ ਦੋ ਹਜ਼ਾਰ ਰੁਪਈਆ ਲੱਭਣ ਡਏ ਆ, ਕਿਉਂ ਆਪਾਂ ਗੱਭਣ ਫੜੀ ਸੂਈ ਸਵਾਈ ਆ, ਕੋਈ ਪਿੱਛੇ ਦਾ ਧਾਰ ਦਾ ਡੋਕੇ ਦਾ ਕੋਈ ਰਾਮਾ ਨਹੀਂ ਹੁਣ ਆਪਣੀ।
ਸਹੀ ਹੈ ਜੀ, ਵੀ ਕੋਈ ਰਹਿ ਨਹੀਂ ਗਈ ਹੁਣ ਤੇ।
ਹਾਂਜੀ ਹਾਂਜੀ ਹਾਂਜੀ।
ਤਾਂ ਦੋਸਤੋ ਸਾਢੇ ਪਝੱਤਰ, ਸਾਢੇ ਪਝੱਤਰ ਦੀ ਇਹ ਤੁਹਾਨੂੰ ਮਿਲ ਜੂਗੀ।
ਹਾਂ, ਸਾਢੇ ਪਝੱਤਰ ਹਜ਼ਾਰ ਦੀ ਦੇ ਲੈ।
ਸੋ ਝੋਟੀ ਚੰਗੀ ਆ, ਝੋਟੀ ਚੰਗੀ ਆ।
ਝੋਟੀ ਕਾਹਦੀ ਰਾਜ ਸਾਹਿਬ, ਬਾਜ ਦਾ ਬੱਚਾ ਦੇ ਆ।
ਹਾਂ ਬਿਲਕੁਲ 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 ਜੀ ਬਿਲਕੁਲ, ਬੜੀ ਪਿਆਰੀ ਆ ਤੇ ਜ਼ਰੂਰ ਹੱਥ ਪਾ ਲਿਓ।
ਹਾਂਜੀ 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 ਹਾਂ ਹਾਂਜੀ।
ਇੱਕ ਹੋਰ ਤੁਹਾਨੂੰ ਤੋਹਫਾ ਦਿਖਾਉਣੇ ਆ, ਇਹ ਵੀ ਬਿਲਕੁਲ ਰਲਦੀਆਂ ਮਿਲਦੀਆਂ ਭੈਣਾਂ ਹੀ ਆ ਦੋਵੇਂ ਲੱਗਦੀਆਂ ਮੈਨੂੰ।
ਆ ਭੈਣਾਂ ਹੀ ਤੇ
ਹੈਂ ਲੈ ਵੀ ਭਾਊ ਜੀ, ਇਹ ਵੀ ਪਹਿਲਾਂ ਹੀ
ਭੈਣਾਂ ਹੀ ਆ ਦੇ।
ਇਹ ਵੀ ਪਹਿਲੇ ਸੂਏ ਸੂਈ ਆ।
ਪਹਿਲਣੀ ਆ,
ਇਹਦੇ ਥੱਲੇ ਜਾਨੀ ਕਿ ਮੇਰੇ ਹਿਸਾਬ ਚ ਅੱਠ ਤੋਂ ਹੁਣ ਬਾਹਰ ਹੀ ਆ, ਇਹ ਆਪਣੀ ਸੂਈ ਆ ਚੌਥ ਦੀ,
ਪਰ ਚੌਥ ਦੀ।
ਚੌ ਦੀ ਸੂਈ ਆ।
ਚੌਥ ਦੀ ਸੂਈ, ਚੌਥ ਦੀ।
ਠੀਕ ਆ ਜੀ।
ਹਾਂਜੀ, ਬੋਲੇ ਬਾਹਰ ਨਿਕਲ ਗਿਆ, ਅੱਠ ਤੋਂ ਬਾਹਰ ਬਾਹਰ ਆ।
ਲਓ ਦੋਸਤੋ ਅੱਜ ਤੀਜਾ ਕੁ ਦਿਨ ਮੰਨ ਲਏ ਕੋਈ ਵੀਰ, ਠੀਕ ਹੈ, ਤੀਜਾ ਦਿਨ ਚੌਥਾ ਦਿਨ ਸਮਝ ਲੈ।
ਆ ਹਾਂਜੀ ਹਾਂਜੀ
ਤੇ ਝੋਟੀ ਪੂਰੀ ਨਿੱਗਰ, ਪਿੰਡੇ ਪੁੰਡੇ ਦੀ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾਵਾਂਗੇ ਆਪਾਂ।
ਹਾਂਜੀ।
ਬੜੀ ਨਿੱਗਰ ਆ, ਸਟੇਟ ਪਟਾ, ਚਾਰੇ ਇਹਦੇ ਵੀ ਪੈਰ ਧੁੱਪੇ ਆ ਤੇ ਸੂਹ ਦੇ ਨਿਸ਼ਾਨ ਆ, ਠੀਕ ਆ ਜੀ।
ਤੂੰ ਤੇ ਵੀ ਨਿਸ਼ਾਨ ਆ।
ਤੇ ਝੋਟੀਆਂ ਦੋਵੇਂ ਨਵੀਆਂ ਨੇ, ਇੱਕ ਮੈਂ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਆ, ਇਹ ਦੋਸਤੋ ਚੌਥੇ ਨੰਬਰ ਤੇ ਵੇਰਵਾ ਆਪਾਂ ਨਾਲ ਦੀ ਨਾਲ ਹੀ ਪਾਈ ਜਾਂਦੇ ਆ। ਤੇ ਅੱਜ ਚੌਥਾ ਹੀ ਦੇ ਇਹਨਾਂ ਨੂੰ ਕਰਮਾਂ ਵਾਲੀ ਨੂੰ, ਠੀਕ ਆ ਜੀ। ਤੇ ਹਵਾਨੇ ਲੇਵੇ ਦੀ ਬੜੀ ਸਾਫ਼ ਆ, ਮੁੱਠੀਦਾਰ ਥਣ, ਪੂਰਾ ਨੋਕ ਵਾਲਾ ਥਣ ਦਾ ਦੋਸਤੋ, ਆਪਾਂ ਕਲਮੀ ਥਣ ਕਹਿੰਦੇ ਨੇ ਵੀ ਨੋਕ ਵਾਲਾ ਥਣ। ਬਹੁਤ ਸੋਹਣੀ ਫੇਸ ਕੁਆਲਿਟੀ ਸਟੇਟ ਪਟੇ ਦੇ ਵਿੱਚ। ਤੇ ਬਾਕੀ ਇੱਕ ਵੀ ਚੁਆਈ ਚਬੂਈ ਦਾ ਆਪਾਂ ਭਾਊ ਹੁਣਾਂ ਤੋਂ ਪੁੱਛ ਲਵਾਂਗੇ ਵੀ ਚੁਆਈ ਭਾਊ ਜੀ ਬਿਲਕੁਲ ਪੋਲੀ ਹੈ ਭਰਾ ਭਰੂ।
ਮੈਂ ਨਾ ਰੂਹ ਆ ਰਾਜ ਸਿਆਂ, ਕੋਈ ਵੀ ਆਪਣੀ ਥਣਾਂ ਦੀ ਕੋਈ ਆਨਲਾਈਨ ਮੰਗਾਉਂਦਾ, ਆਪਣੀ ਫੁੱਲ ਗਰੰਟੀ ਆ ਪਿੱਛੇ ਦੀ, ਮਤਲਬ ਕੋਈ ਵੀ ਫਲ ਨੂੰ ਤੇ ਭੱਜ ਭੱਜ ਜਾਂਦੀਆਂ ਨਹੀਂ ਤੇ ਪਹਿਲਾਂ ਲੱਤਾਂ ਛੜੀਆਂ ਮਾਰਦੀਆਂ, ਫਲ ਨੂੰ ਉੜ ਉੜ ਜਾਂਦੀਆਂ ਤੇ।
ਠੀਕ ਆ ਜੀ। ਆ ਮਤਲਬ ਕਿ ਕਿਸੇ ਤਰ੍ਹਾਂ ਦੀ ਗੌਲ ਛਲ ਤਾਂ ਕਰਨ ਵਾਲੀ ਗੱਲ ਹੀ ਨਹੀਂ।
ਹਾਂਜੀ, ਅੰਨਾ ਨਾ ਕੋਈ ਗੱਲ ਹੀ ਨਹੀਂ ਤੇ ਫਲ ਨੂੰ ਤੇ ਉੜ ਉੜ ਜਾਂਦੀਆਂ।
ਬਾਕੀ ਸੰਧੂ ਸਾਹਿਬ ਬੰਦਾ ਚੋਵੇ, ਜਨਾਨੀ ਚੋਵੇ,
ਹਾਂਜੀ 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 ਹਾਂਜੀ।
ਆਹ ਲਓ ਵੀ ਭਰਾਵੋ, ਆਹ ਕਰੋ ਚੈੱਕ, ਠੀਕ ਆ ਜੀ।
ਕੋਈ ਚੱਕਰ ਹੀ ਨਹੀਂ ਆ। ਤੇ ਲੱਤ ਨਾਲ ਲਾਉਣਗੀਆਂ ਕਰਮਾਂ ਵਾਲੀਆਂ।
ਨਹੀਂ ਤੇ ਕਈ ਪਹਿਲਾਂ ਕਰਦੀਆਂ ਇਦੋਂ ਗੱਲੋਂ ਇਹਨਾਂ ਨੇ ਪੈਰਾਂ ਤੋਂ ਪੈਰ ਰਾਜ ਸਿਆਂ ਪੁੱਟਿਆ।
ਆਹ
ਇਹ ਆਪਣੀ ਭਾਵੇਂ ਉਸ ਤਰ੍ਹਾਂ ਦੀ ਇਹੋ ਜਿਹੀਆਂ ਆਂਦੀ ਜਿੱਡੀ ਸੂਰਤ ਲੱਗੀ, ਲੱਖ ਦੀ ਵਿਕਦੀ ਆ, ਨੱਬੇ ਦੀ ਵੀ ਵਿਕਦੀ ਆ।
ਹਾਂ
ਇਹ ਰਾਜ ਸਿਆਂ ਆਪਣੀ ਦੇ ਲੈ ਜਿਹੜੀ ਆ ਮਲਣਾ ਨੱਬੇ ਚੋਂ ਦੋ ਡਾ ਦਾਂਗੇ, ਅਠਾਸੀ ਹਜ਼ਾਰ।
ਅਠਾਸੀ ਹਜ਼ਾਰ ਚ ਦੋ ਸੌ ਰੁਪਇਆ ਛੋੜ ਜੇ,
ਹਾਂ
ਅਠਾਸੀ ਹਜ਼ਾਰ ਚੋਂ।
ਅਠਾਸੀ ਹਜ਼ਾਰ ਚ
ਹਾਂਜੀ, ਜਿਆਦੀ ਲਹਿਦਾ ਹੀ ਸ਼ੈ ਆ
ਲੈ ਵੀ,
ਲੈ ਲੈ ਸ਼ਾਇਦ ਇਹ
ਰਾਜ ਸਿਆ, ਕੋਈ ਕਮੀ ਨਹੀਂ ਕਿਤੇ। ਅੱਠ ਕਿਲੋ ਤੋਂ ਦੱਸਣ ਨੂੰ ਪਰ ਦਸ ਦਸ ਦੀ ਆਪਾਂ ਚਵਾਉਣਾ ਵਾ,
ਬਿਲਕੁਲ ਬਿਲਕੁਲ
ਚਵਾਉਣਾ।
ਸਹੀ ਆ।
ਚੌਥੇ ਦਿਨ ਅੱਠ ਤੋਂ ਬਾਹਰ ਬਾਹਰ ਆ।
ਲਓ ਦੋਸਤੋ, ਝੋਟੀ ਸਾਰੇ ਬੰਨਿਓ ਪ੍ਰੋਪਰ ਆ, ਪੂਰੀ ਪਲੀ ਆ, ਜੰਮੀ ਆ, ਸੋਹਣੇ ਕੱਦ ਕਾਠ ਦੇ ਵਿੱਚ ਆ।
ਹਾਂਜੀ ਹਾਂਜੀ,
ਹਾਈਟ ਬੇਸ਼ੱਕ ਤੁਸੀਂ ਮੀਡੀਅਮ ਮੰਨ ਲਓ, ਨਵੀਂ ਆ। ਚਲੋ ਪਸ਼ੂ ਅਸਲ 'ਚ ਦੂਜੇ
ਅਰੇ ਕਰ ਜੂ ਹਾਈਟ।
ਇਹ ਇਹ ਰਾਜ ਤੇ ਜਿਹੜੀ niliravi ਦੀਆਂ ਇਹਨਾਂ ਦੀ ਦੂਜੀਆਂ ਮੋਹਰਾਂ ਨਾਲੋਂ ਹੈਡ ਜਿਹੜੀ ਆ ਘੱਟ ਰਹਿੰਦੀ ਆ।
ਤੀਜੇ ਸੂਬੇ ਪਸ਼ੂ ਬਣਦਾ ਜਾ ਕੇ। ਆ ਮਦਰੀ ਦੀ ਗੋਡੀ ਚ ਹੁੰਦੇ ਆ।
ਆ ਇਹਨਾਂ ਦੀ ਨਾ ਘੱਟ ਰਹਿੰਦੀ ਆ।
ਹਾਂਜੀ ਹਾਂਜੀ, ਆਹ ਦੇਖੋ,
ਫਿਰ ਸੀਲ ਸਾਊ ਆ, ਕਿਤੇ ਗੱਲ ਹੀ ਗਾਵਾਂ ਦੇ ਆ, ਟਾਈਮ ਨਹੀਂ ਹੋਣਾ, ਨਹੀਂ ਤੇ ਹੁਣੇ ਤੁਹਾਨੂੰ ਚਵਾ ਕੇ ਵਿਖਾਉਂਦੇ ਕਿਤੇ ਆ ਮੋਘਾ ਵਾ ਦੇ।
ਆਹ ਦੇਖੋ ਜੀ। ਲਓ ਜੀ, ਨਾਲੇ ਲੇਵਾ ਵੀ ਪੂਰਾ ਬਟਨ ਵਾਲਾ
ਹਾਂ ਹਾਂ ਪੂਰਾ ਦੇ।
ਹਾਂ, ਬਟਨ ਵਾਲਾ
ਹੈ।
ਹਾਂ ਇਹ ਜ਼ਿਆਦਾ ਨਹੀਂਗਾ ਤੇ ਦਸ ਗਿਆਰਾਂ ਦਸ ਗਿਆਰਾਂ ਮਾਮੂਲੀ ਜੀ ਸੇਵਾ ਤੇ ਰਾਜ ਸਿੰਘ ਦੇ
ਠੀਕ ਹੈ ਜੀ।
ਪਹਿਲੇ ਸੂਏ ਕਰੀ ਜਾਣਗੇ।
ਚੌਥੇ ਦਿਨ ਅੱਠ ਤੋਂ ਬਾਹਰ ਆ ਰਾਜ ਸਿੰਘ।
ਆ ਨਹੀਂ ਥਣ ਭਾਂਡੇ ਤੋਂ ਠੀਕ।
ਦੱਸਣ ਨੂੰ ਭਾਵੇਂ ਦਸ ਦੱਸੀ ਜਾਈਏ ਉਹਦਾ ਫਾਇਦਾ ਕੋਈ ਨਹੀਂ,
ਹੁਣ ਬੌਲਾ ਅੱਠ ਸੱਤ ਹੈਗਾ ਕਿੰਨਾ ਕੁ?
ਅੱਠ ਤੋਂ ਬਾਹਰ ਰਾਜ ਸਿੰਘ ਆਪਾਂ ਚਵਾ ਕੇ ਦੇਣੀ ਆ, ਇੱਕ ਗੱਲਾਂ ਨਹੀਂ ਰਾਜ ਸਿੰਘ ਆਪਣੀਆਂ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ,
ਅੱਠੋਂ ਬਾਹਰ ਜਿਹੜਾ ਦੋਸਤੋ ਬੌਲਾ ਹੀ ਆ। ਤਾਂ ਦੁੱਧ ਕਰਮਾਂ ਵਾਲੀ ਵੇਖੋ ਤੁਸੀਂ, ਥਣ ਚੱਡੇ ਦੀ ਚੰਗੀ ਮਾਲਕਣਾ, ਕੋਈ ਗਿਆਰਾਂ ਲੀਟਰ ਦਸ ਤੋਂ ਬਾਹਰ ਚੱਲੂਗੀ। ਬਾਕੀ ਸੋਹਣੀ ਆ, ਠੀਕ ਆ।
ਬਾਕੀ ਸੂਰਤ ਹੀ ਰੱਬ ਨੇ ਬਹੁਤ ਵਧੀਆ ਦਿੱਤੀ ਰਾਜ ਸਿੰਘ ਨੂੰ ਤੇ ਕਿਤੇ ਨਾ।
ਬਾਕੀ ਮੂੰਹ ਸੂਰਤ ਦੀ ਚੰਗੀ ਆ।
ਹਾਂ
ਤੇ ਇਹ ਤੁਹਾਨੂੰ ਜਿਹੜੀ ਮਿਲ ਜੂਗੀ ਅਠਾਸੀ ਹਜ਼ਾਰ, ਅਠਾਸੀ ਹਜ਼ਾਰ ਚੋਂ ਵੀ ਦੋ ਸੌ ਛੋਟ।
ਦੇ ਲੈ ਅਠਾਸੀ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਕਰ।
ਇੱਧਰ ਅੱਗੇ ਤੁਹਾਨੂੰ ਇੱਕ ਹੋਰ ਨਗ ਦਿਖਾਉਣੇ ਆ, ਦੋ ਵੈਸੇ ਐਨੀਮਲ ਪਏ ਆ, ਇੱਕ ਇਹ ਵੀ ਮੱਝ ਦਿਖਾਉਣੇ ਆ ਦੋਸਤੋ, ਇਹ ਵੀ ਸੂਈ ਸਵਾਈ ਆ। ਪਸ਼ੂ ਅੱਜ ਦੋਸਤੋ ਸਾਰੇ ਸੋਏ ਸਵਾਏ ਆ, ਠੀਕ ਆ ਜੀ।
ਤੋ ਤੋਰੀ ਲੈ
ਹਾਂਜੀ
ਕਈ ਵਾਰ ਗੱਭਣ ਪਸ਼ੂ ਇੱਥੇ ਸਾਰੇ ਸੋਏ ਸਵਾਏ ਆ। ਜਿਹੜਾ ਪਸ਼ੂ ਵੀ ਤੁਹਾਨੂੰ ਪਸੰਦ ਆਊਗਾ ਉਹਦੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰਿਓ।
ਰਾਜ ਸਿੰਘ ਜਿਹੋ ਜਿਹਾ ਪਹੂ ਉਹੋ ਜਿਹਾ ਮੁੱਲ ਆ ਇਹਦਾ, ਵੇਖੀ ਉੜਦੀਆਂ ਵਾਲਾ ਜਿਹੋ ਜਿਹਾ ਪਹੂ ਮੁੱਲ ਉਹੋ ਜਿਹਾ ਪਾਉਣਾ ਵਾ।
ਹਾਂ
ਇਹ ਵੀ ਤੇ ਹੁਣ ਦੂਜੇ ਸੂਏ ਝੋਟੀ ਆ ਤੇ ਮੁੱਲ ਉੜਦਿਆਂ ਵਾਲਾ ਹੀ ਕਰਨਾ ਇਹਦਾ ਵੀ।
ਹਾਂ ਭਾਊ, ਆਪਾਂ ਪਹਿਲੀ ਵੀਡੀਓ ਪਾਈ ਸੀ ਇੱਕ, ਉਹਦੇ ਚ ਗੱਲ ਉੱਕੇ ਕਹੀ ਸੀ ਵੀ ਉੱਠਦੀਆਂ ਜਾਣ ਹੈ।
ਹਾਂ ਤਦੇ ਆਖਿਆ ਨਾ ਉੜਦੀਆਂ ਤੇ ਜਾਨੀਆਂ ਵੀ ਉੜਦੀਆਂ ਵਾ।
ਆਹ ਹਾਂ, ਲਓ ਇਹ ਸੂਆ ਵੀ ਦੱਸਦੀ ਆ ਕਿੰਨਵਾਂ ਸੂਈ ਹੋਊਗੀ ਫਿਰ।
ਇਹ ਸੂਆ ਕੋਈ ਆਪਦੀ ਸਮਝ ਨਾ ਸਮਝ ਘਰ ਵਾਲੇ ਦੂਜਾ ਆਂਦੇ ਕੋਈ ਤੀਜਾ ਵੀ ਲਾ ਲੇ, ਇਹਦਾ ਕਿਹੜਾ ਰੇਟ ਦੇ ਪੈਣ ਲੱਗਿਆ, ਕਿਹੜੀ ਕਰੋੜਾਂ ਦੀ ਆ।
ਹਾਂ ਬਿਲਕੁਲ, ਨਹੀਂ ਸੂਬਿਆਂ ਚ ਤੇ ਚਲੋ ਹੈਗੀ ਆ,
ਤੇ ਕਿਉਂ ਆਪਾਂ
ਹਾਂਜੀ।
ਕੋਈ ਆਪਦੀ ਸਮਝ ਵੇਖ ਲੈ, ਚੌਥਾ ਮੰਨ ਲੈ।
ਹਾਂ ਭੈਣ ਭਰਾਵਾਂ ਕੋਈ ਤੀਜਾ ਵੀ ਲਾਵੇ ਚੌਥਾ ਵੀ ਲਾਵੇ ਸੇਂਗੇ ਦੇ।
ਹਾਂ, ਤੇ ਅੱਜ ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ?
ਹਾਂਜੀ ਇਹਨੂੰ ਸੂਈ ਨੂੰ ਲਾਲਾ ਸਾਹਿਬ ਮਤਲਬ ਛੇ ਸੱਤ ਦਿਨ ਹੋ ਗਏ ਰਾਜਸਿਆਂ।
ਛੇ ਸੱਤ ਕੁ ਦਿਨ।
ਹਾਂ ਮਗਰ ਇਹਦੇ ਕੱਟੀ ਆ,
ਲਓ ਵੀ ਛੇ ਸੱਤ ਕੁ ਦਿਨ। ਮੈਨੂੰ ਲੱਗਦਾ ਕੱਟੀਆਂ ਹੀ ਸਾਰਾ ਮਗਰ ਅੱਜ ਤੇ ਕੱਟਾ।
ਦੋ ਮਗਰ ਆਪਣੇ ਲੀਲੀ ਦਾ ਵੀ ਮਗਰ ਕੱਟੇ ਆ ਤੇ ਇਹਨਾਂ ਮਗਰ ਕੱਟੀ ਆ।
ਲਓ ਜੀ, ਕੋਈ ਘੱਟੋ ਘੱਟ ਵੀ ਚਾਰ ਕੁ ਮਗਰ ਕੱਟੀਆਂ ਹੈਗੀਆਂ ਨੇ।
ਹਾਂਜੀ ਹਾਂ ਦੱਸਣ ਨੂੰ ਭਾਵੇਂ ਇਹਦੇ ਥੱਲੇ ਗਿਆਰਾਂ ਦੱਸੀਏ ਦਸ ਦੱਸੀਏ, ਨੌ ਕਿਲੋ ਤੋਂ ਚਾਹੇ ਛਟਾਂਕ ਉਧਰ ਤੇ ਚਾਹੇ ਛਟਾਂਕ ਉਧਰ, ਜਿਹੜਾ ਦੁੱਧ ਇਸ ਵੇਲੇ ਥੱਲੇ ਦੇ।
ਹਾਂ ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਨੌ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ, ਕੋਈ ਥੋੜਾ ਬਹੁਤਾ ਪਾਈਆ ਖੰਡ ਨਹੀਂ, ਛਟਾਂਕ ਥੋੜਾ ਜਿਹਾ ਇੱਧਰ ਤੇ ਥੋੜਾ ਇੱਧਰ।
ਹਾਂਜੀ, ਤੋਲਾ ਜਾਂ ਉਧਰ ਵੀ ਜਾਂ ਉਧਰ ਆਪਾਂ ਰਾਜ ਸਾਹਿਬ ਦੋ ਦੋ ਦੱਸਣਾ ਜਿਹੜਾ ਥੱਲੇ ਆਪਾਂ ਚਵਾ ਦੇਣਾ ਵਾ।
ਹਾਂ
ਕੋਈ ਦੱਸੀਏ ਦਸ ਗਿਆਰਾਂ ਮੁੜ ਕੇ ਨੌ ਨਿਕਲੇ ਤੇ ਉਹ ਗੱਲ ਨਹੀਂ।
ਨੌ ਦੱਸਿਆ ਸੰਧੂ ਸਾਹਿਬ, ਇਹ ਨਹੀਂ ਹੋਊਗਾ ਅੱਠ
ਹਾਂਜੀ
ਹਾਂ ਹਾਂ
ਹੋਊਗਾ, ਸਾਢੇ ਸੱਤ ਹੋਊਗਾ, ਜੋ ਦੱਸਿਆ ਗਲਾਸੀ ਖੰਡ ਇੱਧਰ ਉੱਧਰ ਹੋ ਸਕਦਾ।
ਗੁਰਲਾਲ ਵੀਰੇ, ਗੱਲ ਐ ਆ ਵੀ ਚਲੋ ਤੁਸੀਂ ਤਾਂ ਚੱਤੇ ਪੈਰ ਦੋਵੇਂ ਟਾਈਮ ਚਵਾਈ ਕਰਦੇ ਜੇ, ਤੁਸੀਂ ਕਰਦੇ ਭਾਊ ਨਹੀਂ ਕਰਦੇ, ਜੋ ਤੁਸੀਂ ਦੱਸੋਗੇ ਉਹਦੇ ਬਿਹਾਫ ਤੇ ਕਿਸੇ ਨੇ ਸੌਦਾ ਕਰਨਾ।
ਬਸ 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 ਬਸ। ਹਾਂਜੀ ਹਾਂਜੀ,
ਕੱਲ ਅਗਲੇ ਘਰੇ ਬਾਰਾਂ ਕਰਦੇ ਤੇ
ਉਹ ਵੱਖਰੀ ਉਹ ਸੇਵਾ ਅਗਲੇ
ਉਹ ਉਹਦੇ ਅਗਲੇ ਦੀ ਸੇਵਾ।
ਫਿਲਹਾਲ ਅੱਜ ਜਿੰਨਾ ਕਰੂਗੀ ਉਹਦਾ ਆਪਾਂ ਪੈਸੇ ਲੈਣੇ ਆ।
ਦੀ। ਬਸ ਬਸ।
ਬਾਕੀ ਰਾਜ ਸਾਹਿਬ ਸਾਡੇ ਤੋਂ ਆ ਤੈਨੂੰ ਦੱਸੀ ਗੱਲ, ਮਤਲਬ ਪਹਿਲਾਂ ਹਸਪਤਾਲ ਤੇ ਮੁੜ ਕੇ ਇਸ ਤਰ੍ਹਾਂ ਆਪਾਂ ਰੁੱਝੇ ਰਹੇ ਉਧਰ ਖੰਡ ਪਾਠ ਲਈ, ਇਹਨਾਂ ਦੀ ਸਾਡੇ ਤੋਂ ਨਾ ਪੱਠੇ ਪਏ ਨਾ ਵੰਡ ਪਿਆ ਵਾ, ਨਹੀਂ ਤੇ ਅਸੀਂ ਦਸ ਤੋਂ ਬਾਹਰ ਚਵਾ ਸਕਦੇ, ਪਰ ਜੋ ਇਸ ਵੇਲੇ ਹੈਗਾ ਆਪਾਂ ਉਹ ਦੱਸਿਆ ਰਾਜ ਸਾਹਿਬ।
ਹਾਂ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ।
ਤੇ ਇਹਦਾ ਕੋਈ ਸੱਤਰ ਨੀ ਗਾ, ਕੋਈ ਪੈਂਹਠ ਨੀ ਗਾ, ਇਹਦਾ ਆਪਾਂ ਹਾਂ ਨਾ ਬਾਹਠ ਹਜ਼ਾਰ ਰੁਪਈਏ,
ਆ ਹਾਂਜੀ,
ਬਾਹਠ
ਬਾਹਠ ਹਜ਼ਾਰ ਦੀ,
ਬਾਹਠ ਹਜ਼ਾਰ ਦੀ, ਉਹਦੇ ਚ ਵੀ ਰਾਜ ਸਿਆਂ ਪੰਜ ਸੌ ਛੱਡਾਂਗੇ।
ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਕਰਾਂਗੇ।
ਬਾਹਠ ਚੋਂ ਵੀ।
ਚਲੋ ਪੰਜ ਸੌ
ਲਓ ਜੀ ਸਾਢੇ ਇਕਾਹਠ ਦੀ।
ਹਾਂ, ਅਗਲਾ ਦੋ ਦਿਨ ਭਾਵੇਂ ਚਾਰ ਦਿਨ ਚਵਾਵੇ।
ਲਓ ਜੀ ਸਾਢੇ ਇਕਾਹਠ ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ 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 ਹਾਂ,
ਆਹ ਥਣ ਲੇਵੇ ਤੋਂ ਮੈਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦਾ, ਉਲਟ ਬਹਿਣੀ ਵਾਲੀ ਸਾਈਡ ਤੋਂ ਅੱਗੋਂ ਪਿੱਛੋਂ।
ਟੋਕਰਾ ਫੱਟੇ ਖਾ ਕੇ ਰੱਜਣ ਵਾਲੀ ਆ ਤੇ
ਹਾਂ ਆਹ ਦੇਖੋ,
ਕੋਈ ਇਹ ਨਹੀਂ ਰਾਜ ਸਿਆਂ ਆ ਜਿਹੜੇ ਦੋ ਘੰਟੇ ਹੁਣ ਨਾਂਗੇ ਨਾਂਗੇ, ਕੋਈ ਇਹ ਨਹੀਂ ਅੱਠੀ ਪੈਰਾਂ ਦਾ ਚੱਡਾ ਵਾ।
ਹਾਂ ਆਹ ਦੇਖੋ ਜੀ।
ਹਾਂ
ਜਦੋਂ ਪਾਟਾ ਨੋਟ ਪਾਸੇ ਕਰ ਦਈਦਾ, ਅਗਲੇ ਤਸੱਲੀ ਕਰਨ ਆਪਣੀ।
ਹਾਂ ਹਾਂ,
ਵੈਸੇ ਭੋਰਾ ਵੀ ਜਿਹੜਾ ਦੋਸਤੋ ਕੋਈ ਪਸਮਾਜ ਨਹੀਂ ਪਸ਼ੂ, ਤੁਸੀਂ ਵੇਖ ਹੀ ਸਕਦੇ ਜੀ, ਠੀਕ ਹੈ ਜੀ।
ਨਾ ਨਾ ਕੀ ਆਪਾਂ ਅੱਠੀ ਪੈਰੀ ਇਹ ਕੰਮ ਕਰਨਾ ਨਹੀਂ ਰਾਜ ਸਿਆਂ ਤੇ।
ਹਜੇ ਮਤਲਬ ਕਿ ਬਿਲਕੁਲ ਜੀ ਬਿਲਕੁਲ
ਜਦੋਂ ਆਪਾਂ ਦੁੱਧ ਹੀ ਉਹਨਾਂ ਦੱਸਣਾ, ਗੱਲ ਮੁੱਕੀ ਨਹੀਂ, ਕਿਹੜੀ ਗੱਲੋਂ ਟਾਈਮ ਲਾਉਣਾ, ਅਗਲਾ ਪੁੱਤ ਪਿੱਟੇ ਜਾ ਕੇ।
ਸਹੀ ਹੈ ਜੀ। ਆ ਨਹੀਂ ਕਾਹਨੂੰ ਕੇ ਕਾ ਸਾਢੇ ਇਕਾਹਠ ਦੀ।
ਹਾਂ ਹਾਂਜੀ, ਇਹ ਆਪਣੀ ਕੀ ਨਾਮ ਆ ਰਾਤ ਸੂਈ ਆ ਬਾਰਾਂ ਕੁ ਵਜੇ ਦੀ।
ਅਗਲੀ ਆਪਣੇ ਕੋਲ ਦੋਸਤੋ ਇੱਕ ਲਾਸਟ ਮੱਝ,
ਆਹ ਬੱਚਾ ਮਗਰ।
ਠੀਕ ਹੈ ਜੀ।
ਇਹ ਭਾਊ ਨੇ ਆਖਣਾ ਬਾਰਾਂ ਇੱਕ ਬਾਰਾਂ ਇੱਕ ਕੰਮ ਹੀ ਇਸ ਤਰ੍ਹਾਂ ਦਾ ਬਣਿਆ ਵਾ।
ਹਾਂ
ਸਹੀ ਗੱਲ, ਕੰਮ ਹੀ ਇਹਨੇ ਜੇਰ ਪਾਈ ਆਪਣੀ ਅੱਠ ਕੁ ਵਜੇ ਜੇਰ ਪਾਈ ਆ, ਇਹਦੇ ਮਗਰ ਕੱਟਾ ਵਾ।
ਹਾਂ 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 ਮਤਲਬ ਕਿ ਰਾਤ ਫਿਰ ਇਹੋ ਕੁਛ ਹੋਈ ਰਹੀ ਵੀ ਫੜ ਗਰਲਾਲ ਹੋ ਅੱਗੇ, ਫੜ ਗਰਲਾਲ।
ਇਹੋ ਕੋਈ ਮੈਂ ਮੈਂ ਰਾਜ ਸਿਆਂ ਤਕਾਲੀ ਇੱਕ ਨੂੰ ਰੱਸੀ ਰੁੱਸੀ ਵੱਟ ਕੇ ਪਾ ਕੇ ਤੇ ਮੈਂ ਦੂਰ ਬੰਨਤਾ ਆ ਕੇ, ਉਹ ਆਪਣੇ ਅਰਜੀਤ ਨੇ ਗਾੜੀ ਬੰਨਤਾ, ਕੱਟਾ ਉਹ ਮਰ ਗਿਆ ਤੇ
ਰਾਤ ਨਹੀਂ ਹੋਈ, ਸੁੱਤੇ ਹੀ ਨਹੀਂ ਆ।
ਹਾਂਜੀ
ਮੈਂ ਆ ਗਾੜੀ ਪਾਸੇ ਬੰਨਤਾ।
ਹਾਂਜੀ।
ਵੱਡੀ ਗੱਲ ਮੈਂ ਕਿਹਾ ਫਲ ਨੂੰ ਨਾ ਝੱਲੇ ਬੇਸ਼ੱਕ, ਗਾੜੀ ਨਾ ਬੰਨਣਾ ਨਹੀਂ।
ਲਓ ਦੋਸਤੋ ਗਿੱਲਾ ਨਾੜੂਆ, ਰਾਤੀ ਸੂਈ ਆ,
ਇਹਨੂੰ ਰੱਸਾ ਪਾਇਆ ਤੇ ਮੁੜ ਕੇ ਮੈਂ ਵੇਖਣਾ ਜੇਰ ਪਾਈ ਤੇ ਨਹੀਂ, ਉਹਨੇ ਚਿਰ ਨੂੰ ਦੂਜੀ ਆਂਦੀ ਮੇਰੇ ਲਈ ਵੀ ਆ ਜਾ।
ਦੂਜੀ ਦੀਆਂ ਖੁਰੀਆਂ ਬਾਹਰ।
ਵੀ ਇੱਕੇ ਵਾਰੀ ਸੂਆ ਚਲੋ ਪੈ ਗਿਆ ਰਾਤ ਹੀ।
ਆਹੋ ਹਾਂਜੀ, ਮਹਾਰਾਜ ਨੇ।
ਲਓ ਦੋਸਤੋ ਸੂਆ ਦੂਜੇ ਕੋ ਹੋਊਗੀ ਨਾ,
ਦੂਜੇ ਸੂਏ ਪਿਓਰ
ਹਾਂਜੀ, ਇਹ ਪਿਓਰ ਦੂਜੇ ਸੂਏ ਆ, ਪਿਓਰ ਪਿਓਰ ਦੂਜੇ ਸੂਏ।
ਠੀਕ ਆ। ਕੱਦ ਕੁੱਦ ਬਹੁਤ ਸੋਹਣਾ ਹੈ, ਕੱਦ ਵੱਡਾ ਪੂਰਾ ਇਹਦਾ ਵੀ।
ਹਾਂਜੀ ਹਾਂਜੀ, ਫੁੱਲ ਕਰ ਦਿਆ।
ਵੱਡਾ ਫੁੱਲ ਕਰਦੇ
ਹਾਂ
ਬਾਕੀ ਇਹੋ ਜਿਹਾ ਮਲਾਂ ਦੇ ਸਿੰਘਾਂ ਦੀ ਬੰਤਰ ਵੇਖੋ ਇਹਦੀ,
ਲਓ ਦੋਸਤੋ ਬਾਕੀ ਸਿੰਗ ਵੀ ਸੋਹਣਾ ਹੈ, ਬੈਕ ਸਾਈਡ ਤੋਂ ਗੁਲਾਈ ਦੇ ਵਿੱਚ ਆ।
ਕੱਦ ਕਾਠ ਕਿਰੇ। ਹਾਂਜੀ,
ਬਿੱਲੀ ਬਿੱਲੀ ਮਣ ਕੀ ਅੱਖ, ਦੋਵੇਂ ਅੱਖਾਂ ਬਿੱਲੀਆਂ ਨੇ, ਠੀਕ ਹੈ ਜੀ।
ਮੋਟੀਆਂ ਧਾਰਾਂ ਭੋਲੀ।
ਇਹ ਨਹੀਂ ਹੈਗਾ ਵੀ ਇੱਕ ਅੱਖ ਕਾਲੀ ਹੈ ਤੇ ਇੱਕ ਬਿੱਲੀ ਆ, ਦੋਵੇਂ ਅੱਖਾਂ ਬਿੱਲੀਆਂ ਨੇ।
ਚਲ
ਤੇ ਬੱਚਾ ਮਗਰ ਦੇ ਮੇਲ ਕਾਫ ਆ, ਨਾੜੂਆ ਬੱਚੇ ਦੇ ਨਾਲ ਆਪਾਂ ਤੁਹਾਨੂੰ ਦਿਖਾਈ ਦਿੱਤਾ। ਤੇ ਰਾਤ ਹੀ ਸੂਈ ਹੈ, ਠੀਕ ਆ। ਤੇ ਜੇਰ ਜੂਰ ਪ੍ਰੋਪਰ ਪਾ ਕੇ ਸਾਫ਼ ਹੋ ਗਈ ਆ, ਠੀਕ ਹੈ।
ਜੇਰ ਸਾਰੀਆਂ ਦੀਆਂ ਪ੍ਰੋਪਰ ਪੂਰੀ ਪੂਰੀ, ਮਤਲਬ ਕੋਈ ਗੱਲਬਾਤ ਨਹੀਂ, ਆਪਣੇ ਘਰੇ ਸੂਈਆਂ ਸਵਾਈਆਂ ਸਾਰੀਆਂ ਰਾਜ ਸਿਆਂ।
ਪਿੱਛੇ ਪੁੱਛੇ ਤੇ ਪੂਰੀ ਜਿਹੜੀ ਸਾਫ਼ ਹੋ ਗਈ ਆ। ਤੇ ਤੇ ਕੱਦ ਕੁੱਦ ਤੁਸੀਂ ਇਹ ਦੇਖ ਕੇ ਚੈੱਕ ਕਰੋ, ਸੋਹਣਾ ਕੱਦ ਕਾਠ, ਉੱਚਾ ਕੱਦ ਆ, ਹਵਾਨੇ ਲੇਵੇ ਤੇ ਡੱਬ। ਤੇ ਥਣ ਜਿਹੜੇ ਦੋਸਤੋ ਲੰਬੇ ਥਣ ਆ, ਗਲਾਸਾਂ ਵਰਗੇ ਥਣ ਆ, ਬਹੁਤ ਵਧੀਆ। ਤੇ ਚੋਣ ਚਾਣ ਵੀ ਜਿਹੜੀ ਇੱਕ ਨੰਬਰ ਪੋਲੀ। ਉਹ ਮੇਰੇ ਵੀਰ ਕਿਸੇ ਨੇ ਇੱਥੇ ਆਉਣਾ ਦੋਸਤੋ, ਤੁਸੀਂ ਚੋ ਕੇ ਇੱਕ ਟਾਈਮ ਨਹੀਂ ਦੋ ਟਾਈਮ, ਜਦੋਂ ਕਹਿਣਾ ਤਸੱਲੀ ਕਰਨੀ ਹੈ ਉਦੋਂ ਤੁਸੀਂ ਆਪਣੀ ਤਸੱਲੀ ਕਰ ਲੈਣੀ ਹੈ।
ਆ ਤਸੱਲੀ ਕਰਨ ਆਪਦੀ ਪੂਰੀ। ਹਾਂਜੀ ਹਾਂਜੀ,
ਪੋਲੀ ਆ ਉਹ ਵੀ ਤੁਸੀਂ ਦੇਖ ਲਿਓ, ਠੀਕ ਆ। ਸਿੰਗਲ ਹੱਡੀ ਦੇ ਵਿੱਚ ਚੌੜਾ ਪਿੱਠ ਪੁੜਾ। ਚਲੋ ਇੱਕ ਵਾਰੀ ਪੁੜੇ ਪੁੜੇ ਚੱਕਣ ਲਈ ਸੂਸਵਾਜ ਪਸ਼ੂ ਆਇਆ।
ਹਾਂਜੀ, ਸੂਸ ਆਇਆ ਲੱਕਾ
ਬਹੂ ਮਤਲਬ
ਹਾਂ ਹਾਂ ਗਰਲਾਲ ਮਾੜੀ ਪੂਛ ਵੀਰੇ ਕਰੇ ਬਸ।
ਮਾਰ ਗਈ ਐ ਦੋ ਚੋਂ ਆਇਆ।
ਆਹ ਲਓ, ਆਹ ਦੇਖੋ ਜੀ,
ਕੋਈ ਬਾਈ ਸ਼ਾਈ ਨਹੀਂ ਕੋਈ।
ਥਣ ਚੰਗਾ ਲੱਗਾ ਰਾਜ ਸਿਆਂ।
ਆਹ ਦੇਖੋ ਜੀ,
ਹਾਂ, ਬਾਕੀ ਪੋਲੀ ਚੰਗੀ ਆ,
ਬਹੁਤ ਸੋਹਣਾ ਥਣ। ਤੇ ਆਹ ਵੰਡ ਵੁੰਡ ਜੇ ਆਪਸੀ ਥਣਾਂ ਦੀ। ਲਓ ਜੀ।
ਬਹਾਨੇ ਤੇ ਵੀ ਨਿਸ਼ਾਨ ਆ।
ਹੂੰ ਇਹ ਸਾਰੀ ਟੋਟਲੀ ਬਹੁਤ ਚੰਗੀ ਆ,
ਹਾਂਜੀ,
ਹਾਂਜੀ,
ਬੜੀ ਸਾਫ ਸੁਥਰੀ ਆ। ਤੇ ਇਹ ਭਾਊ ਜੀ ਫਿਰ ਆਪਾਂ ਕਿੰਨੇ ਦਾ ਦੇ ਦਈਏ ਨਗ?
ਇਹ ਭਾਵੇਂ ਆਪਾਂ ਇੱਕ ਲੱਖ ਵੀਹ ਮੰਗੀਏ, ਪੰਦਰਾਂ ਮੰਗੀਏ, ਦਸ ਮੰਗੀਏ, ਇੱਕ ਲੱਖ ਪੰਜ, ਇੱਕ ਪੰਜ
ਹਾਂਜੀ ਇੱਕ ਪੰਜ, ਠੀਕ ਆ ਜੀ।
ਇੱਕ ਦੋ ਦੀ ਹਾਂ ਨਾਲ ਹੀ ਸੰਧੂ ਸਾਹਿਬ,
ਲੈ
ਵੀ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਕੰਮ ਕਰਨਾ ਆਪਾਂ।
ਪੂਰੀਆਂ ਕਸਰਾਂ ਕੱਢ ਕੇ ਇੱਕ ਦੋ ਦੀ।
ਹੂੰ ਇੱਕ ਦੋ ਦੀ
ਹਾਂਜੀ,
ਰਾਜ ਸਿਆਂ ਪੂਰਾ ਹੀ ਬੱਧਾ ਲੱਖ।
ਆ ਪੂਰਾ ਹੀ ਲੈ।
ਕਾਪੀ
ਉਹਦੇ ਚੋਂ ਮਤਲਬ ਕੋਈ ਪਿਆਰ ਮੁਹੱਬਤ ਕਰ ਦਾਂਗੇ ਆਏ ਗਏ ਦਾ, ਐ ਜੱਫੀ ਪਾ ਕੇ।
ਹਾਂ, ਨਹੀਂ ਹੁਣ ਲੱਖ ਰੁਪਈਆ ਦੇਣਾ ਕਿਸੇ ਨੇ ਫਿਰ ਜੱਫੀ ਪਾ ਕੇ।
ਨਹੀਂ ਠੀਕ ਆ ਗੱਲ, ਅਗਲਾ ਦੋ ਦਿਨ ਚੋ ਕੇ ਜੱਫੀ ਪਾ ਕੇ ਕੋਈ ਪਿਆਰ ਮੁਹੱਬਤ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਮਤਲਬ ਪਹਿਲਾਂ ਆਂਦੇ ਹੁੰਦੇ
ਪਹਿਲਾਂ ਵਾਲੀਆਂ ਮਿਲਣੀਆਂ ਕਰਨੀਆਂ ਵੀ ਜਿਹੜਾ ਪਹਿਲਾਂ ਜੱਫੀਆਂ ਵਾਲੀਆਂ ਮਿਲਣੀਆਂ।
ਬਸ
ਆਹੋ, ਹਾਂ,
ਰਾਜ ਸਾਹਿਬ ਕਿਸੇ ਨੂੰ ਨਾਰਾਜ਼ ਨਿਕਲਾਉਣਾ, ਮਾਇਆ ਇੱਥੇ ਹੀ ਰਹਿ ਜਾਣੀ ਆ,
ਨਾਰਾਜ਼ ਨਿਕਲਣਾ।
ਸਹੀ ਆ, ਸਹੀ ਆ।
ਕਿਸੇ ਨੂੰ ਨਾਰਾਜ਼ ਨਿਕਲਦੇ।
ਲਓ ਵੀ ਦੋਸਤੋ, ਇੱਕ ਲੱਖ ਤੇ ਇੱਕ ਲੱਖ ਦੇ ਵਿੱਚੋਂ ਕੋਈ ਪ੍ਰੇਮ ਮੁਹੱਬਤ ਦੇ ਨਾਲ, ਠੀਕ ਆ ਜੀ, ਬੱਜੇ ਨੋਟ ਦੇ ਵਿੱਚੋਂ ਜਿਹੜੀ ਬੱਜੇ ਰਕਮ ਦੇ ਵਿੱਚੋਂ ਛੋਟ ਚੱਪਾ ਹੋ ਜਾਊਗਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਛੋਟ ਛੱਪਾ ਕਰ ਦਾਂਗੇ, ਕੋਈ ਗੱਲ। ਹਾਂਜੀ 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 ਹਾਂਜੀ
ਤੇ ਬਾਕੀ ਝੋਟੀ ਤੁਸੀਂ ਪ੍ਰੋਪਰ ਦੇਖ ਲਈ ਆ, ਮਗਰ ਕੱਟਾ ਗਿੱਲਾ ਨਾੜੂਆ ਨਾਲ ਆ। ਬਹੁਤ ਖੂਬਸੂਰਤ ਮਾਲ, ਚੰਗੇ ਪਸ਼ੂ ਧਨ, ਤੇ ਬਾਕੀ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ।
ਹਾਂਜੀ ਹਾਂਜੀ
ਆਜੋ ਭਾਊ ਜੀ।
ਹਾਂ ਵੀਰ ਜੀ,
ਤੇ ਬਹੁਤ ਵਧੀਆ ਕੁਆਲਿਟੀ ਦੇ ਪਸ਼ੂ ਆ। ਇਸੇ ਤਰ੍ਹਾਂ ਦੋਸਤੋ ਪਸ਼ੂ ਅੱਗੇ ਨੈਕਸਟ ਟਾਈਮ ਆਉਂਦੇ ਰਹਿਣਗੇ ਇਸ ਕਿੱਲੇ ਦੇ ਉੱਪਰ। ਥੋੜਾ ਜਿਹਾ ਵਕਫਾ ਪੈ ਗਿਆ ਸੀ, ਉਹ ਆਪਾਂ ਤੁਹਾਨੂੰ ਸਟਾਰਟਿੰਗ ਤੇ ਦੱਸਤਾ ਸੀ, ਕੋਈ ਕਾਰਨ ਰਹਿ ਗਏ ਸੀਗੇ, ਠੀਕ ਹੈ ਜੀ। ਤੇ ਫਿਲਹਾਲ ਇਹ ਨਗ ਨੇ ਅੱਜ ਤੇ।
ਮੇਰੇ ਵੀਰ ਸਾਰਿਆਂ ਨੂੰ ਚੰਗੇ ਚੰਗੇ ਕਮੈਂਟ ਕਰਿਓ,
ਆ ਬਿਲਕੁਲ ਜੀ, ਬਿਲਕੁਲ।
ਕਿਉਂ ਆਂਦੇ ਆ ਪਹੂ ਕਈ ਉਤਰਾ ਹੀ ਰਾਜ ਸਾਹਿਬ ਕਮੈਂਟ ਕਰ ਦਿੰਦੇ ਆ, ਦਿਲ ਦੁਖੀ ਹੁੰਦਾ ਵਾ। ਚਲੋ ਚੰਗਾ ਉਤਰਾ ਸੁਝਾਅ ਦੇਣਾ ਚਾਹੀਦਾ ਵਾ, ਸੁਝਾਅ ਦੇਣਾ ਚਾਹੀਦਾ ਵਾ।
ਹਾਂਜੀ, ਨਹੀਂ ਸੁਝਾਅ ਦੇਣਾ ਚਾਹੀਦਾ। ਹਾਂ
ਤੇ ਜਿਹੜਾ ਐਵੇਂ ਕਿਸੇ ਦਾ ਦਿਲ ਜਿਹਾ ਦੁਖੀ, ਮੇਰਾ ਨਹੀਂ ਮਤਲਬ ਵੀਡੀਓ ਵੇਖੀ ਤੇ ਜਿਹੜਾ ਐਵੇਂ ਦਿਲ ਜਿਹਾ ਦੁਖੀ ਕਰ ਦੇਣਾ ਉਹਦਾ ਫਾਇਦਾ ਕੋਈ ਨਹੀਂ।
ਹਾਂ,
ਰਾਜ ਸਾਹਿਬ ਆਂਦੇ ਹੁੰਦੇ ਆ ਰਕਮਾਂ ਲੱਗ ਕੇ ਆਉਂਦਾ, ਠੀਕ ਨੇ, ਆਪਾਂ ਕਿਹੜੇ
ਫਾਇਦਾ ਕੋਈ ਨਹੀਂ। ਬਿਲਕੁਲ ਬਿਲਕੁਲ
ਬਾਕੀ
ਘਰੇ ਆ
ਬਿਲਕੁਲ ਬਿਲਕੁਲ
ਆਪਣੀ ਹੱਥ ਜੋੜ ਕੇ ਬੇਨਤੀ ਹੈ, ਤਸੱਲੀ ਕਰਕੇ ਖੜੋ ਇੱਥੇ ਘਰੇ,
ਤੇ ਕਰਕੇ ਖੜੋ।
ਬਿਲਕੁਲ
ਬਾਕੀ
ਕੋਈ ਨਾ ਨਹੀਂ ਆ, ਕਿਸੇ ਦਾ
ਬਿਲਕੁਲ
ਬਾਕੀ ਸੂ
ਸਾਈ ਬਿਆਨਾ ਨਹੀਂ ਰੱਖਿਆ ਜਾਊਗਾ।
ਬਿਲਕੁਲ ਜੀ, ਬਿਲਕੁਲ
ਹਾਂ ਨਾ ਨਾ ਕਿਸੇ ਦਾ ਕੋਈ ਸਾਈ ਆ ਜਾਂਦੀ ਭਾਵੇਂ ਪੰਜਾਹ ਹਜ਼ਾਰ ਪਾ ਦੇ, ਪਹੂ ਪਸੰਦ ਹੋਊ ਖੜੇ, ਨਹੀਂ ਤੇ ਉਹਦੇ ਪੈਸੇ ਵਾਪਸ ਹੋਣਗੇ ਰਾਜ ਸਾਹਿਬ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਬਿਲਕੁਲ।
ਹਾਂਜੀ, ਤੇ ਸਾਡੀ ਸ਼ਾਇਦ ਸਾਡੇ ਘਰੇ ਆ।
ਲਓ ਦੋਸਤੋ, ਕੋਈ ਬੰਨ ਕੇ ਪਾਉਣ ਵਾਲੀ ਗੱਲ ਨਹੀਂ ਗੀ।
ਹਾਂਜੀ ਹਾਂਜੀ
ਤੇ ਮੇਰਾ ਵੀਰ ਅੱਗੋਂ ਵੀ ਜਿਹੜੇ ਵਪਾਰ ਕੰਮ ਕਰਦੇ, ਵਪਾਰੀ ਕੰਮ ਕਰਦੇ ਵੀਰ, ਪੈਸੇ ਰਕਮ ਲਾ ਕੇ ਪਸ਼ੂ ਲੈ ਕੇ ਆਉਂਦੇ ਆ ਤੁਹਾਡੀ ਖਾਤਰ ਵੀ ਚਲੋ ਕੋਈ ਦੋ ਚਾਰ ਹਜ਼ਾਰ ਦੇ ਨਫੇ ਨਾਲ ਪਸ਼ੂ ਤੁਹਾਡੇ ਘਰੇ ਚਲਾ ਜਾਵੇ।
ਹਾਂਜੀ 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 ਹਾਂਜੀ
ਤੇ ਮੇਰਾ ਵੀਰ ਪੋਜ਼ਿਟਿਵਿਟੀ ਲਈ ਕੰਮ ਕਰ ਰਹੇ ਆ, ਤੇ ਸਾਰੇ ਵੀਰ ਪੋਜ਼ਿਟਿਵਿਟੀ ਵਾਲੇ ਕਮੈਂਟ ਮੇਰਾ ਵੀਰ ਜਿਹੜੇ ਆ ਤੁਸੀਂ ਸੈਂਡ ਕਰਿਓ ਜਰੂਰ। ਕਮੈਂਟ ਆਪਣੀ ਸੁਝਾਅ ਰਾਏ ਦਿਆ ਕਰੋ ਕਮੈਂਟਾਂ ਦੇ ਵਿੱਚ। ਚੰਗਾ ਕੰਮ ਕਰਦਾ ਨੂੰ ਐਪਰੀਸ਼ੀਏਟ ਕਰਿਆ ਕਰੀਏ, ਕਿਉਂਕਿ ਇੱਥੇ ਰਹਿ ਕੇ ਬੜਾ ਕੁਝ ਵੀਰ ਚੰਗਾ ਕੰਮ ਕਰ ਰਹੇ ਨੇ।
ਹਾਂਜੀ, ਚਾ ਬਹੁਤ ਦੱਸੀ ਗੱਲ, ਉਹ ਬੰਦਾ ਹੋਰ ਵੀ ਚੰਗਾ ਕਰਦਾ ਜਿਹੜਾ ਕੋਈ ਉਮਤਾ ਹੀ ਦੱਸਦਾ, ਬੰਦਾ ਹੋਰ ਵੀ ਚੰਗਾ ਕਰਦਾ, ਲੈ ਵੀ ਮੇਰੇ ਚ ਆਹ ਵਾ ਤੇ ਕਰੀਏ।
ਠੀਕ ਆ ਜੀ।
ਕਿਉਂ ਆਪਣੇ ਘਰ ਦੀਆਂ ਨਹੀਂ, ਜਿਹੜੇ ਸੂਏ ਆ ਉਹ ਆਪਦੀ ਸਮਝ ਅਗਲਾ ਲਾ ਲੇ।
ਕਮੀਆਂ ਪੇਸ਼ੀਆਂ, ਹਾਂ
ਉਹ ਤੇ ਅਸੀਂ ਦੂਜੇ ਤੇ
ਬਿਲਕੁਲ ਜੀ,
ਹਾਂਜੀ, ਆ
ਛੱਡ ਦਿੰਦੇ ਆ ਨਾ ਕਿ ਨਹੀਂ?
ਹਾਂ ਬਿਲਕੁਲ। ਲੈ ਗੁਰਲਾਲ ਵੀਰ, ਇੱਕ ਨੰਬਰ ਜ਼ਰੂਰ ਬੋਲ ਦੇ।
ਹਾਂਜੀ ਜ਼ਰੂਰ ਵੀਰ ਜੀ, ਆਪਣਾ ਨੰਬਰ ਅਠਾਨਵੇਂ ਪੰਜ ਤਰਵੰਜਾ ਤੇ ਬਾਨਵੇਂ ਸੱਤ ਸਤਾਹਠ ਵੀਰ ਜੀ।
ਹਾਂ ਆ
ਹਾਂਜੀ
ਦੂਜਾ ਮੋਬਾਈਲ ਖਰਾਬ ਹੋ ਗਿਆ, ਇੱਕੋ ਨੰਬਰ ਹੀ ਯਾਰ ਕਦੀ ਵੀ ਚੱਲਣਾ।
ਠੀਕ ਹੈ ਜੀ ਭਾਊ ਜੀ। ਤੇ ਠੀਕ ਹੈ ਭਾਊ ਜੀ, ਠੀਕ ਹੈ।
ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਦਿਲੋਂ ਧੰਨਵਾਦ, ਸਤਿ ਸ੍ਰੀ ਅਕਾਲ ਭੈਣ ਭਰਾਵਾਂ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਧੰਨਵਾਦ।
ਸਤਿ ਸ੍ਰੀ ਅਕਾਲ ਭਾਊ ਜੀ, ਸਤਿ ਸ੍ਰੀ ਅਕਾਲ।
ਮਹਾਰਾਜ ਤੰਦਰੁਸਤੀ ਸਭ ਤੋਂ ਵੱਡੀ ਰਾਜ ਸਿਆਂ।
ਬਸ ਜੀ ਬਸ।
ਹਾਂਜੀ।
ਲਓ ਦੋਸਤੋ, ਇਹ ਨਗ ਨੇ ਅੱਜ ਭਾਊ ਅਨੋਖ ਸਿੰਘ ਹੁਣਾਂ ਦੇ ਕੋਲ, ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੇਰਾ ਵੀਰ ਵੱਡੀ ਗਿਣਤੀ ਦੇ ਵਿੱਚ ਅੱਠ ਸੱਤ ਨਗ ਜਿਹੜੇ ਇਸ ਕਿੱਲੇ ਦੇ ਉੱਪਰ ਹੁੰਦੇ ਆ। ਆਓ ਨਰਖ ਪਰਖ ਆਪਣੀ ਤਸੱਲੀ ਕਰੋ, ਜਿਹੜਾ ਐਨੀਮਲ ਵੀ ਚੰਗਾ ਲੱਗਦਾ ਰੇਟ ਭਾਅ ਪੜਤੇ ਦੇ ਅਨੁਸਾਰ ਉਹਦੀ ਤੁਸੀਂ ਖਰੀਦਦਾਰੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।